ਲੋਕ ਮੇਰੇ ਤੇ ਟਰਸਟ ਕਰਦੇ ਨੇ ਕਿ ਮੈਂ ਰੱਬ ਦੇ ਨਾਂ ਨਾਲ ਚੱਲਦਾ। ਮੈਂ ਕਦੇ ਅੱਜ ਤੱਕ ਕੋਈ ਇੱਕ ਮਰੀਜ਼ ਖੜਾ ਹੋ ਕੇ ਕਹਿ ਦੇਵੇ ਕਿ ਮੇਰੇ ਕੋਲ ਆਇਆ ਹੋਵੇ, ਮੈਂ ਕਹਾਂ ਕਿ ਤੂੰ ਨਹੀਂ ਬਚਦਾ। ਕਿੰਨੀ ਕੁ ਤਾਕਤ ਦਾ ਕੰਮ ਕਰਦੇ, ਉਸ ਦੇ ਅਕੋਰਡਿੰਗ ਖੁਰਾਕ ਲਓ। ਤੇ ਜਿਹੜੇ ਪੜ੍ਹੇ ਲਿਖੇ ਬੱਚੇ ਨੇ ਜਾਂ ਕੰਪਿਊਟਰ ਦਾ ਕੰਮ ਕਰਦੇ ਨੇ, ਇਹਨਾਂ ਨੂੰ ਇਸ ਵੇਲੇ ਜ਼ਿਆਦਾ ਨਿਊਟ੍ਰੀਸ਼ਨ ਦੀ ਲੋੜ ਹੈ। ਇਹ ਬਾਈ ਬ੍ਰੇਨ ਡਰੇਨ ਹੋ ਰਹੇ ਨੇ, ਇਹਨਾਂ ਦੀ ਬਿਮਾਰੀਆਂ ਬਦਲ ਰਹੀਆਂ। ਸਾਡੇ ਬੱਚੇ ਨੇ, ਜੇ ਤਰੱਕੀ ਪਾਈ ਸਾਡੇ ਬੱਚਿਆਂ ਨੇ, ਤਾਂ ਅਸੀਂ ਉਹਨਾਂ ਦੀ ਡਾਈਟ ਦਾ ਵੀ ਉਨਾ ਹੀ ਧਿਆਨ ਰੱਖਣਾ। ਹੁਣ ਸਾਡੇ ਕੋਲ ਲੋਕੀ ਉਹ ਵੀ ਆਉਂਦੇ ਨੇ ਜਿਹੜੇ ਡਾਕਟਰ ਕਹਿੰਦੇ ਕਿ ਤੂੰ 15 ਮਿੰਟ ਨਹੀਂ ਬਚਦਾ, ਤੁਹਾਡੇ ਕੋਲ ਘੰਟੇ ਦਾ ਹੀ ਟਾਈਮ ਹੈ, ਫਟਾਫਟ ਫੈਸਲਾ ਕਰੋ। ਅੱਛਾ, ਉਹ ਸਾਨੂੰ ਉੱਥੋਂ ਹੀ ਫੋਨ ਲਾਉਂਦੇ ਕਿ ਜੀ ਕੀ ਕਰੂੰਗਾ? ਮੈਂ ਕਿਹਾ ਵੀ ਸਾਡੇ ਕੋਲ ਤਾਂ 4-5 ਮਹੀਨੇ ਲੱਗਣੇ। ਕਹਿੰਦੇ ਇਹ ਤਾਂ ਕਹਿੰਦਾ 15 ਮਿੰਟ ਨਹੀਂ ਬਚਦਾ। ਮੈਂ ਕਿਹਾ ਉੱਦਾਂ ਵੀ ਲੰਘ ਜਾਣੇ 3 ਘੰਟੇ, ਤੂੰ ਟੈਨਸ਼ਨ ਨਾ ਲੈ, ਆ ਜਾਈ। ਮੈਂ ਕਿਹਾ
ਸੋਚਿਆ ਨਹੀਂ ਸੀ ਕਿ ਹਾਰਟ ਅਟੈਕ ਐਂ ਘਰਾਂ ਦੇ ਵਿੱਚ ਵੜ ਜੂਗਾ, ਕਿ ਲੋਕ ਕਈ ਵਾਰ ਤਾਂ ਸਟ੍ਰੈਸ ਹੀ ਲੈ ਲੈਂਦੇ ਨੇ ਕਿ ਸ਼ਾਇਦ ਮੈਨੂੰ ਹਾਰਟ ਅਟੈਕ ਹੋ ਸਕਦਾ ਆ।
ਮਹਾਰਾਜ ਜਾਣਦਾ, ਸਵੇਰ ਦੇ ਤਿੰਨ ਰਿਪੋਰਟਾਂ ਦੇਖ ਲਈਆਂ, ਰਿਪੋਰਟਾਂ ਤਿੰਨੇ ਠੀਕ ਸੀਗੀਆਂ, ਬੰਦੇ ਤਿੰਨੇ ਬਿਮਾਰ ਸੀ। ਅੱਛਾ, ਸਮ ਟਾਈਮ ਕੀ ਹੁੰਦਾ ਹੈਗਾ ਕਿ ਬੰਦਾ ਪ੍ਰੈਕਟੀਕਲੀ ਬਿਲਕੁਲ ਠੀਕ ਹੁੰਦਾ ਹੈ, ਰਿਪੋਰਟ ਸਾਰੀ ਗਲਤ ਹੁੰਦੀ ਹੈ, ਡਾਟਾ ਹੈਗਾ। ਅਸੀਂ ਵੀ ਹੁਣ ਇਹਨਾਂ ਨਾਲ ਮੂੰਹ ਮਾਰੀਦਾ ਹੀ ਹੈ ਵੀ ਹਾਂ ਵੀ ਕਿਆ ਗੱਲ ਹੈ, ਕਿੱਥੇ ਹੈ।
ਕਿ ਮੈਂ ਵੈਜੀਟੇਰੀਅਨ ਆ, ਮੈਂ ਨਾਨ ਵੈਜੀਟੇਰੀਅਨ ਆ। ਹੁਣ ਇਹ ਇੱਕ ਕਲੀਅਰ ਕਰੋ ਕਿ ਜਿਹੜਾ ਬੰਦਾ ਨਾਨ ਵੈਜ ਖਾਂਦਾ ਹੈ ਜਾਂ ਜਿਹੜਾ ਨਾਨ ਵੈਜ ਨਹੀਂ ਖਾਂਦਾ, ਉਹ ਕਿਹਦੇ ਕਿਹਦੇ ਜ਼ਿਆਦਾ ਚਾਂਸਸ ਹੁੰਦੇ ਨੇ ਹਾਰਟ ਅਟੈਕ ਦੇ ਵੱਲ ਨੂੰ ਜਾਂਦੇ ਹੋਏ?
ਦੇਖੋ, vegetarian, non vegetarian not a qualification, it is your choice. ਮੈਂ ਆਪਣੇ ਮਰੀਜ਼ਾਂ ਨੂੰ ਕਹਿੰਦਾ ਹੁੰਦਾ, ਜੇ ਕਿਸੇ ਨੂੰ ਵੈਜ ਨਾਨ ਵੈਜ ਦੇ ਵਿੱਚ ਫਰਕ ਹੋਵੇ ਤਾਂ ਸਵੇਰੇ ਨਾਸ਼ਤੇ 'ਚ ਖੀਰ ਜ਼ਰੂਰ ਖਾਇਆ ਕਰੋ।
ਖੀਰ।
ਖੀਰ ਜ਼ਰੂਰ ਖਾਇਆ ਕਰੋ। ਖੀਰ ਵੀ ਫਿੱਕੀ ਦੱਸਦਾ ਹੁੰਦਾ ਮੈਂ, ਇੱਥੇ ਆਇਆਂ ਨੂੰ ਵੀ ਦੱਸਦਾ ਮੈਂ। ਮੈਂ ਬਦਾਮ ਖਾਣ ਦੇ ਜਿਹੜੇ ਮੇਰੇ ਮਰੀਜ਼ ਇੱਥੇ ਤੱਕ ਮੇਰੇ ਤੱਕ ਅਪਰੋਚ ਕਰਦੇ, ਮੈਂ ਉਹਨਾਂ ਨੂੰ ਇੱਕ ਫਾਰਮੈਟ ਬਣਾਇਆ, ਫੋਟੋ ਖਿੱਚ ਕੇ ਦਿੰਦਾ ਕਿ ਬੱਚਿਓ ਅੱਗੇ ਨੂੰ ਇਹ ਖਾਇਓ। ਉਹਨਾਂ ਦੇ ਮਾਂ-ਬਾਪ ਨੂੰ ਕਹਿੰਦਾ, ਮਾਂ-ਬਾਪ ਵੀ ਤਾਂ ਹੀ ਤੰਦਰੁਸਤ ਰਹਿਣਗੇ ਜੇ ਤੁਹਾਡੇ ਬੱਚੇ ਤੰਦਰੁਸਤ ਰਹਿਣਗੇ।
ਅਸੀਂ ਆਏ ਤਰਨਤਾਰਨ ਸਾਹਿਬ ਤੋਂ।
ਤਰਨ ਤਾਰਨ ਤੋਂ, ਬੜੀ ਵਾਹਵਾ ਹੀ ਦੂਰੋਂ ਆਏ ਹੋ ਯਾਰ। ਇਹ ਉਰੇ ਕਿਵੇਂ ਪਹੁੰਚ ਹੋਈ ਆ ਤੁਹਾਡੀ ਤੇ ਕੀ ਸੋਚ ਕੇ, ਕੀ ਸਮੱਸਿਆ?
ਸਾਨੂੰ ਇਸ ਤਰ੍ਹਾਂ ਦੱਸ ਹੀ ਪਈ ਸੀ ਡਾਕਟਰ ਦੀ। ਤੇ ਮਾਤਾ ਨੂੰ ਇਸ ਤਰ੍ਹਾਂ ਹਾਰਟ ਦੀ ਪ੍ਰੋਬਲਮ ਆ। ਅਸੀਂ ਤਾਂ ਪਹਿਲੀ ਵਾਰ ਆਏ ਹਾਂ ਜੀ।
ਅੱਛਾ, ਤੁਸੀਂ ਪਹਿਲੀ ਵਾਰ ਆਏ?
ਪਹਿਲੀ ਵਾਰ ਆਏ ਹਾਂ।
ਕਿਸੇ ਹੋਰ ਡਾਕਟਰ ਨੂੰ, ਵੱਡੇ ਹਸਪਤਾਲਾਂ ਨੂੰ, ਲੁਧਿਆਣਾ ਬੜਾ ਵੱਡਾ ਪੈਂਦਾ ਸ਼ਹਿਰ ਵਿਚਾਲੇ, ਜਲੰਧਰ ਵੀ ਵਾਹਵਾ ਹੀ ਵੱਡਾ।
ਹਾਂਜੀ, ਨਹੀਂ ਉੱਥੇ ਦਵਾਈ ਦਵਾਈ ਲੈਂਦੇ ਰਹੇ ਪਰ ਨਹੀਂ ਫਰਕ ਨਹੀਂ ਪਿਆ।
ਕਿੰਨੇ ਟਾਈਮ ਤੋਂ ਸਮੱਸਿਆ ਹੈ?
ਗੱਡੀ ਚਲਾਉਂਦੇ ਚਲਾਉਂਦੇ ਯਾਨੀ ਕਿ ਬੇਹੋਸ਼ ਹੋ ਗਿਆ ਸੀਗਾ ਇੱਕ।
ਬੇਹੋਸ਼ ਹੋ ਗਿਆ।
ਉਹ ਫਿਰ ਉਹਨਾਂ ਨੇ ਬੀਪੀ ਦੀ ਦਵਾਈ ਲਾਤੀ। ਮੈਂ ਡਾਕਟਰ ਸਾਹਿਬ ਦੀ ਵੀਡੀਓ ਦੇਖੀ ਸੀ, ਮੈਂ ਉੱਥੇ ਦੁਬਾਰੇ ਨਹੀਂ ਗਿਆ, ਮੈਂ ਇੱਥੇ ਆਇਆ। ਇੱਥੇ ਮੈਂ ਡਾਕਟਰ ਸਾਹਿਬ ਨੂੰ ਦਿਖਾਇਆ, ਮਤਲਬ ਕਿ ਡਾਕਟਰ ਸਾਹਿਬ ਕੋਲ ਆ ਕੇ ਇਹਨਾਂ ਨੂੰ ਦਿਖਾਇਆ, ਜੋ ਇਹਨਾਂ ਨੇ ਮੈਨੂੰ ਦੱਸਿਆ ਮੈਨੂੰ ਸੇਮ ਉਹੀ ਹੋਇਆ ਯਾਨੀ ਕਿ।
ਅੱਛਾ, ਤੁਸੀਂ ਦਿਖਾ ਲਿਆ ਡਾਕਟਰ ਸਾਹਿਬ?
ਹਾਂਜੀ, ਇਹਨਾਂ ਨੇ ਜੋ ਮੈਨੂੰ ਦੱਸਿਆ ਉਹ ਠੀਕ ਲੱਗਿਆ ਮੈਨੂੰ ਵੀ ਹਾਂ ਵੀ ਜੋ ਮੈਨੂੰ ਤਕਲੀਫ ਹੋਈ ਕਾਹਦੇ ਕਰਕੇ ਹੋਈ।
ਮੈਂ ਇਕੱਲਾ ਹੀ ਡਾਕਟਰ ਹਾਂ ਦੁਨੀਆ ਦਾ ਜਿਹੜਾ ਕਹਿੰਦਾ ਕਿ ਹੁਣ ਖਾਣ ਪੀਣ ਨਾਲੋਂ ਨਿਊਰੋਲੋਜੀਕਲ ਐਸਿਡ ਜ਼ਿਆਦਾ, ਬ੍ਰੇਨ ਵਰਕ ਜਿਹੜੇ ਲੋਕ ਜ਼ਿਆਦਾ ਕਰਦੇ ਉਹਨਾਂ ਨੂੰ ਐਸਿਡ ਹੋਰ ਜ਼ਿਆਦਾ ਬਣਨ ਲੱਗ ਗਿਆ। ਇੱਥੇ ਹੁਣ ਇਹ ਕੈਥ ਲੈਬ ਹੈ, ਥਰਮਾਮੀਟਰ ਮੇਰੇ ਟੇਬਲ ਤੇ ਨਹੀਂ ਹੈ। ਇਹ ਜਿੰਨੀ ਜਨਤਾ ਆਂਦੀ ਹੈ, ਇਹ ਕਨਫਰਮ ਕਰਨਾ ਆਉਂਦੀ ਹੈ। ਹੁਣ ਤਾਂ ਸਤਿਗੁਰ ਦੀ ਐਡੀ ਵਡਿਆਈ, ਬਾਬੇ ਨਾਨਕ ਦੀ, ਮਹਾਰਾਜ ਕਿਰਪਾ ਰੱਖੇ। ਜੇ ਉਹ ਬਿਮਾਰੀਆਂ ਤੁਹਾਨੂੰ ਲਾ ਵੀ ਦਿੰਦੇ ਆ ਤਾਂ ਇਹ ਵੀ ਇੱਕ ਦੂਜੇ ਨੂੰ ਅੱਗੇ ਤੇ ਅੱਗੇ ਦੱਸਦੇ, ਕਹਿੰਦੇ ਇੱਕ ਵਾਰੀ ਉਹਨੂੰ ਵੀ ਪੁੱਛੋ ਉਹ ਕੀ ਕਹਿੰਦਾ। ਮੈਂ ਤਾਂ ਬੋਲ ਕੇ ਕਹਿੰਦਾ, ਔਨ ਰਿਕਾਰਡ ਕਹਿੰਦਾ ਕਿ ਜਦ ਡਾਕਟਰ ਜਵਾਬ ਦੇਣ ਆਇਆ ਹੀ ਤਾਂ ਕਰੋ। ਮੈਨੂੰ ਤਾਂ ਮਜ਼ਾ ਹੀ ਹੁਣ ਤਦ ਆਉਂਦਾ ਕਿ ਹੁਣ ਅਗਲੇ ਨੂੰ ਸਬਰ ਤਾਂ ਲੱਗ ਗਿਆ ਵੀ ਹੁਣ ਇਸ ਦੁਨੀਆ 'ਚ ਕੁਝ ਨਹੀਂ ਰਿਹਾ, ਫੇਰ ਆਓ। ਮੈਂ 70% ਜਿੱਥੇ ਮਰਜ਼ੀ ਦੁਨੀਆ ਹੈਗੀ, ਚਾਹੇ ਸਾਰੀ ਦੁਨੀਆ ਠੀਕ ਹੋ ਜਾਵੇ, ਜਿਨ੍ਹਾਂ ਨੇ ਮੇਰੀ ਦਵਾਈਆਂ ਨਾਰਮਲ ਦੇ 30 ਰੁਪਏ ਰੋਜ਼ ਦੀ ਗੋਲੀ ਹੈ, 30 ਦੀ ਇਹ ਹੈ, 30 ਰੁਪਏ, 57 ਰੁਪਏ ਤੇ 87 ਰੁਪਏ ਦੇ ਵਿੱਚ ਤਾਂ ਮੈਂ ਸਾਰੇ 70% ਦੁਨੀਆ ਨੂੰ ਬਿਮਾਰੀਆਂ ਤੋਂ ਬਾਹਰ ਕੱਢ ਦੇਣਾ। ਖਾਲੀ ਹਾਰਟ ਤੁਹਾਡਾ ਹੀ, ਹੋਰ ਵੀ ਤੁਹਾਡੇ ਜੋੜ ਦੁਖਦੇ, ਗੋਡੇ ਦੁਖਦੇ, ਫਲਾਣਾ ਧਮਕਾਨਾ, ਤੁਹਾਨੂੰ ਨੀਂਦ ਨਹੀਂ ਆਉਂਦੀ, ਤੁਹਾਨੂੰ ਡਰ ਲੱਗਦਾ, ਫਲਾਣਾ ਧਮਕਾਨਾ, ਪਤਾ ਨਹੀਂ ਕਿਆ ਕਿਆ ਜਾਣੀ। ਇਹ ਯੂਨੀਵਰਸਲ ਦਵਾਈਆਂ ਨੇ, ਇਹਨੂੰ ਤਾਂ ਖਾਇਆ ਹੀ ਕਰੋ। ਹੁਣ ਬਾਹਰਲਿਆਂ ਨੂੰ ਖਾਸ ਕਰਕੇ ਕਹਿ ਦੇਵਾਂ ਕਿ ਠੀਕ ਹੈ ਕਮਾਈ ਦੇ ਕਾਰਨ ਬਾਹਰ ਗਏ ਨੇ, ਪਰ ਜਦ ਸਾਡੇ ਵਾਪਸ ਆਉਂਦੇ ਸਾਡੇ ਮਹਿਮਾਨ ਹੁੰਦੇ ਆ। ਖਾਲੀ ਡਾਕਟਰ ਖਟਾਣੇ ਦਾ ਵਿਸ਼ਵਾਸ ਨਹੀਂ ਖਤਮ ਹੋਊਗਾ, ਮੁਲਕ ਤੋਂ ਵਿਸ਼ਵਾਸ ਚੱਕਿਆ ਜਾਊਗਾ ਵੀ ਸਾਡੇ ਨਾਲ ਗਿਆ ਨਾਲ ਠੱਗੀ ਹੋਈ ਹੈ। ਇਹ ਮੈਂ ਆਪਣੇ ਸਮਾਜ ਨੂੰ ਉਹਨਾਂ ਨੂੰ ਵੀ ਕਿਹਾ ਵਾ, ਜਿੱਥੇ ਮਰਜ਼ੀ ਦੁਨੀਆ 'ਚ ਪੰਜਾਬੀ ਹੈ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਤੁਹਾਡਾ ਮਾਂ ਪਿਓ ਤੁਹਾਡੇ ਨਾਲ ਲਾਪਰਵਾਹੀ ਕਰਦੇ, ਤੁਹਾਡਾ ਪੁੱਤ ਲਾਪਰਵਾਹੀ ਕਰਦੇ, ਡਾਕਟਰ ਖਟਾਣਾ ਲਾਪਰਵਾਹੀ ਨਹੀਂ ਕਰੂਗਾ ਤੁਹਾਡੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਜਿਸ ਟੌਪਿਕ ਦੇ ਉੱਤੇ ਜਾਂ ਜਿਸ ਇਨਸਾਨੀ ਪਾਰਟ ਦੀ ਗੱਲ ਕਰਨ ਲੱਗੇ ਆ, ਉਹ ਦਿਲ ਹੈ। ਦਿਲ ਨਾ ਜਦੋਂ ਬੱਚਾ ਮਾਂ ਦੀ ਕੁੱਖ ਦੇ ਵਿੱਚ ਹੁੰਦਾ ਏ, ਉਦੋਂ ਤੋਂ ਹੀ ਧੜਕਣਾ ਸ਼ੁਰੂ ਕਰ ਦਿੰਦਾ। ਜਦੋਂ ਤੱਕ ਬੰਦਾ ਮਰਦਾ ਏ, ਉਸ ਤੋਂ ਵੀ 24 ਘੰਟੇ ਬਾਅਦ ਉਸ ਨੂੰ ਆਪਾਂ ਦੁਬਾਰਾ ਤੀ ਹੀ ਉਹਨੂੰ ਟਰਾਂਸਪਲਾਂਟ ਕਰ ਸਕਦੇ ਹਾਂ ਜਾਂ ਕਿਸ ਨੂੰ ਉਹ ਦਿਲ ਦੇ ਸਕਦੇ ਹਾਂ। ਕੁਦਰਤ ਨੇ ਇੰਨੇ ਵਧੀਆ ਤਰੀਕੇ ਨਾਲ ਬਣਾਇਆ ਗਿਆ ਉਹ ਦਿਲ ਆਪਾਂ ਇਨਸਾਨ ਕਿਵੇਂ ਖਰਾਬ ਕਰ ਲੈਂਦੇ ਆ? ਗੱਲ ਅੱਜ ਦੇ ਸਮੇਂ ਦਾ ਵਿਸ਼ਾ ਜੇ ਆਪਾਂ ਦੇਖਦੇ ਹਾਂ ਤਾਂ ਬਹੁਤ ਭਾਰੀ ਵਿਸ਼ਾ ਏ ਕਿ ਆਪਾਂ ਜਾਂ ਤਾਂ ਖਾਣ ਪੀਣ ਨਹੀਂ ਵੇਖਦੇ ਜਾਂ ਆਪਾਂ ਉਹਦਾ ਰੱਖ ਰਖਾਵ ਨਹੀਂ ਵੇਖਦੇ ਕਿ ਕਿੱਥੇ ਗਲਤੀ ਕਰ ਜਾਂਦੇ ਆ। ਆਪਾਂ ਸਾਰੇ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੁਭਾਸ਼ ਖਟਾਣਾ ਜੀ ਆਉਣਗੇ, ਸਵਾਗਤ ਕਰਦੇ ਹਾਂ ਸਰ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਸਾਰਿਆਂ ਨੂੰ ਨਮਸਤੇ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਗੱਲ ਮੈਂ ਕਰ ਰਿਹਾ, ਲੋਕ ਸੋਚਦੇ ਨੇ ਕਿ ਵੱਡੇ ਹਸਪੀਟਲ ਖੁੱਲ੍ਹ ਚੁੱਕੇ ਨੇ, ਉਹਨਾਂ ਦੀ ਗਿਣਤੀ ਵੀ ਵੱਧ ਗਈ ਹੈ। ਜਿੱਥੇ ਮਰੀਜ਼ਾਂ ਦੀ ਗਿਣਤੀ ਘਟਣੀ ਚਾਹੀਦੀ ਸੀ, ਉਹ ਮਰੀਜ਼ਾਂ ਦੀ ਗਿਣਤੀ ਵੀ ਵਧੀ, ਬਿਮਾਰੀਆਂ ਦੀ ਗਿਣਤੀ ਵੀ ਵਧੀ ਤੇ ਨਵੀਂ ਨਵੀਂ ਬਿਮਾਰੀਆਂ ਦੀ ਵੀ ਗਿਣਤੀ ਵਧੀ। ਸੋਚਿਆ ਨਹੀਂ ਸੀ ਕਿ ਹਾਰਟ ਅਟੈਕ ਐਂ ਘਰਾਂ ਦੇ ਵਿੱਚ ਵੜ ਜੂਗਾ ਕਿ ਲੋਕ ਕਈ ਵਾਰ ਤਾਂ ਸਟ੍ਰੈਸ ਹੀ ਲੈ ਲੈਂਦੇ ਨੇ ਕਿ ਸ਼ਾਇਦ ਮੈਨੂੰ ਹਾਰਟ ਅਟੈਕ ਹੋ ਸਕਦਾ ਆ। ਕੀ ਲੱਗਦਾ ਤੁਹਾਨੂੰ?
ਦੇਖੋ, ਰੋਗ ਤਾਂ ਸਰੀਰ ਦੇ ਜਿਹੜੇ ਹੈਗੇ ਆ ਰੋਗ ਭੋਗ ਨੇ। ਬਿਮਾਰੀਆਂ ਅਕੋਰਡਿੰਗ ਟੂ ਪਾਪੂਲੇਸ਼ਨ ਨੇ, ਇਲਾਜ ਵੀ ਬਹੁਤ ਵੱਡੇ ਵੱਡੇ ਨੇ, ਪਰ ਸਮਾਜ ਨੂੰ ਇੱਕ ਚੀਜ਼ ਤੋਂ <clears throat> ਸੁਚੇਤ ਕਰੀਏ ਕਿ ਬਿਮਾਰੀਆਂ ਤੁਹਾਡੇ ਘਰਾਂ 'ਚ ਵਾੜੀਆਂ ਜਾ ਰਹੀਆਂ ਨੇ।
ਇਹ ਗੱਲ ਤੁਸੀਂ ਬਹੁਤ ਵੱਡੀ ਕਹਿ ਰਹੇ ਹੋ।
ਤੇ ਮੈਂ ਉਹ ਗੱਲ ਛੋਟੀ ਕਦੇ ਕੀਤੀ ਹੋਈ ਨਹੀਂ, ਮੈਂ ਗੱਲ ਛੋਟੀ ਨਹੀਂ ਕਰਨੀ।
ਹੁਣ ਜਿਵੇਂ ਲੋਕਾਂ ਦੇ ਘਰ ਦੇ ਵਿੱਚ ਬਿਮਾਰੀਆਂ ਕਿੱਦਾਂ ਵਾੜੀਆਂ ਜਾ ਸਕਦੀਆਂ ਨੇ?
ਤੁਹਾਡੇ ਖਾਣ ਪੀਣ, ਤੁਹਾਡਾ ਲਿਵਿੰਗ ਸਟਾਈਲ ਤੁਹਾਨੂੰ ਸਕੂਨ ਨਾਲ ਜੀਣੇ ਨਹੀਂ ਦੇਣਾ। ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ ਉਹਦਾ ਸਬਰ ਤੁਹਾਨੂੰ ਆਣੇ ਨਹੀਂ ਦੇਣਾ। ਜਦ ਤੁਸੀਂ ਹਰ ਟਾਈਮ ਸਟ੍ਰੈਸ 'ਚ ਰਹਿਣਾ, ਐਂਗਜ਼ਾਇਟੀ 'ਚ ਰਹਿਣਾ, ਪਰੇਸ਼ਾਨ ਰਹਿਣਾ, ਆਖਿਰ ਦਿਲ ਤਾਂ ਸਰੀਰ ਦੇ ਜੀਣ ਵਾਸਤੇ ਦਿੱਤਾ ਵਾ ਮਹਾਰਾਜ ਨੇ।
ਜਾਣੀ ਆਪਾਂ ਕਹਿ ਸਕਦੇ ਹਾਂ ਕਿ ਸਟ੍ਰੈਸ ਇਹਦੇ ਉੱਤੇ ਬਹੁਤ ਵੱਡਾ ਜਿਹੜਾ ਰੋਗ ਨੂੰ ਵਧਾਉਂਦਾ ਆ, ਜੇ ਆਪਾਂ ਵੇਖਦੇ ਹਾਂ।
ਸਰ ਨੇਚਰਲੀ ਹੈ, ਜਦ ਤੁਸੀਂ ਹਰ ਟਾਈਮ ਡਿਸਟਰਬ ਰਹਿਣਾ ਹੈ, ਤੁਹਾਡਾ ਸਿਸਟਮ ਡਿਸਟਰਬ ਹੋਣਾ, ਮੈਟਾਬੋਲਿਜ਼ਮ ਸਿਸਟਮ ਡਿਸਟਰਬ ਹੋਣਾ। ਦਿਲ ਤਾਂ ਇੱਕ ਸਿੰਪਟਮ ਹੈ, ਦਿਲ ਥੋੜ੍ਹਾ ਹੀ ਮਤਲਬ ਉਸ ਤਰੀਕੇ ਦਾ, ਦਿਲ ਦੇ ਬਿਨਾਂ ਹੈ ਸਰੀਰ ਦੇ ਵਿੱਚ ਕੁਛ ਨਹੀਂ। ਇਸ ਕਰਕੇ ਦਿਲ ਦਾ ਨਾਂ ਲੈ ਕੇ ਤੁਹਾਡੇ ਜੇ ਸੱਚ ਕਹੋ ਤਾਂ ਫਿਰ ਮਾੜੇ ਸ਼ਬਦ ਨੇ, ਠੁਕਾਈ ਕੀਤੀ ਜਾਂਦੀ। ਹੁਣ ਤਾਂ ਮੈਂ ਵੀ ਇਹ ਕਹਿ ਦੂੰਗਾ, ਹੁਣ ਤਾਂ ਮੈਂ ਵੀ ਇਹ ਕਹਿ ਦੂੰਗਾ ਕਿ ਤੁਹਾਨੂੰ ਦਿਲ ਦੇ ਮਾਮਲੇ 'ਚ ਅਸੀਂ ਡਰਾ ਕੇ ਤੁਹਾਡੀ ਐਸੀ ਤੈਸੀ ਕਰਦੇ ਹਾਂ। ਰੋਗ ਤਾਂ ਹੋਰ ਵੀ ਸਰੀਰ ਦੇ ਕਿਹੜੇ ਘੱਟ ਨੇ?
ਹਾਂ, ਰੋਗ ਤਾਂ ਹੋਰ ਵੀ ਬਹੁਤ ਨੇ।
ਜਿਹਦੇ ਦੰਦ ਦਾ ਦਰਦ ਜਾਨ ਤਾਂ ਉਹਦੀ ਵੀ ਨਹੀਂ ਨਿਕਲਦੀ। ਮਰ ਤਾਂ ਲੋਕੀ ਬੁਖਾਰ 'ਚ ਵੀ ਜਾਂਦੇ ਆ, ਪਰ ਬੁਖਾਰ 'ਚ ਪੈਸੇ ਨਹੀਂ ਮਿਲਦੇ ਹੈ, ਹਾਰਟ 'ਚ ਪੈਸੇ ਮਿਲਦੇ।
ਯਾਨੀ ਤੁਸੀਂ ਜਿਹੜੀ ਇਹ ਗੱਲ ਕਹਿ ਰਹੇ ਹੋ ਨਾ, ਇਹ ਗੱਲ ਇਦਾਂ ਲੱਗ ਰਹੀ ਹੈ ਕਿ ਜਿਵੇਂ ਹੋਰ ਡਾਕਟਰ, ਹੋਰ ਹਸਪੀਟਲ, ਹੋਰ ਵੈਦ, ਆਪਾਂ ਕਿਸੇ ਤੇ ਉਂਗਲ ਤਾਂ ਨਹੀਂ ਰਹੇ ਚੱਕ, ਪਰ ਗੱਲ ਇਹ ਆ ਜਾਂਦੀ ਹੈ ਕਿ ਲੋਕਾਂ ਨੂੰ ਡਰਾ ਕੇ ਪੈਸੇ ਲਏ ਜਾ ਰਹੇ ਨੇ।
ਮੈਂ ਆਪਣੀ ਮੈਂ ਉਂਗਲ ਚੱਕਣ ਵਾਲਾ ਕੌਣ ਹੁੰਦਾ? ਲੋਕਾਂ ਦੇ ਬਹੁਤ ਬੜੇ ਬੜੇ ਹੱਥ, ਮੇਰੇ ਤਾਂ ਹੱਥੇ ਛੋਟੇ ਜਿਹੇ, ਮੈਂ ਇੰਨਾ ਬੜਾ ਨਹੀਂ ਹੈਗਾ, ਪਰ ਮੈਂ ਸਮਾਜ ਮੇਰੇ ਤੇ ਟਰਸਟ ਕਰਦਾ ਬਾਬੇ ਨਾਨਕ ਦੇ ਨਾਂ ਤੇ, ਸੱਚਾਈ ਤੇ, ਸਬਰ ਤੇ। ਅੱਜ ਦੇ ਦਿਨ ਦੇ ਵਿੱਚ ਜੇ ਹੁਣ ਇਹਨਾਂ ਦੇ ਵਿੱਚ ਬੈਠੇ ਹੋਗੇ, ਪਰਮਾਤਮਾ ਜਾਣਦਾ ਹੋਊਗਾ, ਸਵੇਰ ਦੇ 10, 12, 15 ਮਰੀਜ਼ ਤਾਂ ਮੈਂ ਬਾਹਰੋਂ ਵਾਪਸ ਆਏ ਵੀ ਭੇਜ ਦਿੱਤੇ। ਅਮਰੀਕਾ ਤੋਂ ਆਏ ਸੀਗੇ ਟੱਬਰ, ਕੈਨੇਡਾ ਤੋਂ ਆਇਆ ਸੀ ਮੁੰਡਾ, ਮੈਂ ਖਾਲੀ ਭੇਜੇ। ਮੈਂ ਕਿਹਾ ਬੇਟਾ ਤੁਸੀਂ ਠੀਕ ਹੈ, ਬੱਚੇ ਤੁਸੀਂ ਠੀਕ ਹੈ, ਉਲਟੀ ਸ਼ਾਬਾਸ਼ ਦੇ ਕੇ ਭੇਜੇ। ਉੱਥੇ ਡਾਕਟਰਾਂ ਡਰਾਏ ਪਏ ਸੀਗੇ।
ਫਿਰ ਤੁਸੀਂ ਕਿਉਂ ਨਹੀਂ ਦਵਾਈ ਦਿੱਤੀ? ਹੁਣ ਅਗਲਾ ਇਹ ਸੋਚ ਤਾਂ ਲੈਂਦਾ ਯਾਰ ਕਿ ਡਾਕਟਰ ਕੋਲ ਜਾਵਾਂਗੇ ਤਾਂ ਕੁਛ ਤਾਂ ਲੈ ਕੇ ਦੇਗੀ ਦਰੂ।
ਡਾਕਟਰ ਵੀ ਤਾਂ ਤੁਹਾਡੇ ਵਿੱਚੋਂ ਹੀ ਹੈ, ਡਾਕਟਰ ਦੇ ਕਿਹੜੇ ਸਿੰਗ ਹੁੰਦੇ ਆ? ਤੁਸੀਂ ਬਜਾਜੀ ਵਾਲੇ ਦੇ ਜਾ ਕੇ ਆਉਂਦੇ, ਤੁਹਾਨੂੰ ਨਹੀਂ ਕੱਪੜਾ ਪਸੰਦ ਆਇਆ, ਤੁਸੀਂ ਮੁੜ ਕੇ ਆ ਜਾਂਦੇ, ਉੱਥੇ ਤੁਹਾਡੀ ਚੋਇਸ ਹੈ। ਡਾਕਟਰ ਕੋਈ ਚੋਇਸ ਨਹੀਂ ਹੈ, ਡਾਕਟਰ ਥੋਪਦਾ ਹੈ ਕਿ ਤੂੰ ਨਹੀਂ ਬਚਦਾ। ਕਿਉਂ ਨਹੀਂ ਬਚਦਾ ਵੀ? ਹੁਣ ਅੱਜ ਦੇ ਦਿਨ ਦੀ ਗੱਲ ਹੋ ਰਹੀ ਹੈ, ਮਹਾਰਾਜ ਜਾਣਦਾ, ਸਵੇਰ ਦੇ ਤਿੰਨ ਰਿਪੋਰਟਾਂ ਦੇਖ ਲਈਆਂ, ਰਿਪੋਰਟਾਂ ਤਿੰਨੇ ਠੀਕ ਸੀਗੀਆਂ, ਬੰਦੇ ਤਿੰਨੇ ਬਿਮਾਰ ਸੀ।
ਰਿਪੋਰਟਾਂ ਤਿੰਨੇ ਠੀਕ ਸੀ,
ਬੰਦੇ ਤਿੰਨੇ ਬਿਮਾਰ ਸੀ ਪ੍ਰੈਕਟੀਕਲੀ। ਅੱਛਾ, ਸਮ ਟਾਈਮ ਕੀ ਹੁੰਦਾ ਹੈਗਾ ਕਿ ਬੰਦਾ ਪ੍ਰੈਕਟੀਕਲੀ ਬਿਲਕੁਲ ਠੀਕ ਹੁੰਦਾ ਹੈ, ਰਿਪੋਰਟ ਸਾਰੀ ਗਲਤ ਹੁੰਦੀ ਹੈ, ਡਾਟਾ ਹੈਗਾ। ਅਸੀਂ ਵੀ ਹੁਣ ਇਹਨਾਂ ਨਾਲ ਮੂੰਹ ਮਾਰੀਦਾ ਹੀ ਹੈ ਵੀ ਹਾਂ ਵੀ ਕਿਆ ਗੱਲ ਹੈ, ਕਿੱਥੇ ਹੈ।
ਹੁਣ ਇੱਕ ਗੱਲ, ਚਲੋ ਹੁਣ ਇਹਦੇ ਵਿੱਚ ਨਾ ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹੂੰਗਾ। ਤੁਸੀਂ ਕਿਹਾ ਕਿ ਰਿਪੋਰਟ ਸਹੀ ਲੱਗ ਰਹੀ ਸੀ, ਬੰਦਾ ਢਿੱਲਾ ਸੀਗਾ,
ਬਿਲਕੁਲ, ਬੰਦਾ ਆਪ ਚੱਲ ਕੇ ਮੇਰੇ ਤੱਕ ਆਇਆ, ਜਦ ਕਿ ਡਾਕਟਰ ਨੇ ਕਿਹਾ ਤੇਰੀ ਰਿਪੋਰਟ ਠੀਕ ਹੈ, ਲੇਕਿਨ ਅਗਲਾ ਕਹਿੰਦਾ ਮੈਂ ਖੜਦਾ ਨਹੀਂ ਹੈ। ਮੇਰੇ ਕੋਲ ਪਹਿਲੇ ਵੀ ਤਾਂ ਇੱਦਾਂ ਦੇ ਕਿੰਨੇ ਕੇਸ ਪਏ ਨੇ। ਇੱਕ ਅਸੀਂ ਇੱਥੇ ਨੋਇੰਗਲੀ ਹੈ ਬੰਦਾ ਇੱਥੇ, ਮਤਲਬ ਚੰਗਾ ਬਿਜ਼ਨਸਮੈਨ ਹੈ, ਉਹ ਤੋਂ ਖੜਿਆ ਤੁਰਿਆ ਨਹੀਂ ਸੀ ਜਾਂਦਾ ਹੈ, ਰਿਪੋਰਟਾਂ ਉਹਦੀਆਂ ਸਾਰੀਆਂ ਸਾਡੇ ਕੋਲ ਰਿਕਾਰਡ ਪਿਆ।
ਔਰ ਅਸੀਂ ਉਹ ਤੋਂ ਪੈਸੇ ਵੀ ਚੰਗੇ ਭਲੇ ਲਏ ਤੇ ਇਹ ਵੀ ਨਾਲ ਸਮਾਜ ਨੂੰ ਦੱਸ ਦਈਏ, ਅਸੀਂ ਕਿ ਤੈਨੂੰ ਠੀਕ ਕਰਕੇ ਦੇਵਾਂਗੇ ਔਰ ਠੀਕ ਹੈ। ਹੁਣ ਜੇ ਤੁਸੀਂ ਕਹੋ ਤਾਂ ਵੀਡੀਓ ਕਾਲ ਕਰਕੇ ਸ਼ਕਲ ਦੇਖੋ ਬੰਦੇ ਦੀ, ਤੁਹਾਨੂੰ ਨੰਬਰ ਦੇ
9 ਪਰ 9।
9 ਤੋਂ ਵੀ ਸ਼ਾਇਦ 18 ਹੀ ਹੋਵੇ।
18 ਹੀ ਹੋਵੇ ਜੀ।
ਹਾਂ, 9 ਪਰ 9 ਪਲੱਸ 9 18 ਹੀ ਹੋਵੇ।
ਪਰ ਸਰ, ਹੁਣ ਨਾ ਇਹ ਮੇਰੇ ਦੋ ਤਿੰਨ ਸਵਾਲ ਨੇ ਜਿਹੜੇ ਮੈਂ ਕਮੈਂਟ ਬਾਕਸ ਦੇ ਵਿੱਚ ਵੀ ਪੜ੍ਹੇ ਸੀ, ਮੈਂ ਉਹ ਸਵਾਲ ਵੀ ਜਿਹੜੇ ਲਿਖ ਕੇ ਲੈ ਕੇ ਆਇਆ ਆ। ਤੇ ਦਰਸ਼ਕੋ, ਜੇ ਤੁਸੀਂ ਸਹੀ ਸ਼ਬਦਾਂ ਦਾ ਇਸਤੇਮਾਲ ਕਰਕੇ ਸਵਾਲ ਪੁੱਛੋਗੇ ਤਾਂ ਉਹਨਾਂ ਸਵਾਲਾਂ ਦੇ ਜਿਹੜੇ ਜਵਾਬ ਜ਼ਰੂਰ ਲਏ ਜਾਂਦੇ ਨੇ। ਸਰ, ਇੱਕ ਸਵਾਲ ਬੜਾ ਆਮ ਚੱਲ ਰਿਹਾ ਕਿ ਮੈਂ ਵੈਜੀਟੇਰੀਅਨ ਆ, ਮੈਂ ਨਾਨ ਵੈਜੀਟੇਰੀਅਨ ਆ। ਹੁਣ ਇਹ ਇੱਕ ਕਲੀਅਰ ਕਰੋ ਕਿ ਜਿਹੜਾ ਬੰਦਾ ਨਾਨ ਵੈਜ ਖਾਂਦਾ ਹੈ ਜਾਂ ਜਿਹੜਾ ਨਾਨ ਵੈਜ ਨਹੀਂ ਖਾਂਦਾ, ਉਹ ਕਿਹਦੇ ਕਿਹਦੇ ਜ਼ਿਆਦਾ ਚਾਂਸਸ ਹੁੰਦੇ ਨੇ ਹਾਰਟ ਅਟੈਕ ਦੇ ਵੱਲ ਨੂੰ ਜਾਂਦੇ ਹੋਏ?
ਦੇਖੋ, vegetarian, non vegetarian not a qualification. It is your choice. ਅਸੀਂ ਹਿੰਦੁਸਤਾਨ ਦੇ ਵਿੱਚ ਰਹਿੰਦੇ, ਅਸੀਂ ਧਰਮ ਨੂੰ ਮੰਨਦੇ, ਅਸੀਂ ਹਰ ਜੀਵ ਆਤਮਾ ਨੂੰ ਜੀਵ ਮੰਨਦੇ ਹਾਂ ਤੇ ਅਸੀਂ ਉਹਨੂੰ ਕੱਟਣ ਵੱਢਣ ਤੋਂ ਪਹਿਲੇ ਪਾਪ ਸਮਝਦੇ ਹਾਂ। ਪਰ ਜਿੱਥੇ ਨੂੰ ਸਾਡੀ ਜਨਤਾ ਜਾ ਕੇ ਪਾਗਲ ਕਮਲੀ ਹੋਈ ਹੈ, ਉੱਥੇ ਚੱਲਦਾ ਹੀ ਬੀਫ ਹੈ, ਉੱਥੇ ਕਲਾਈਮੇਟ ਦਾ ਮੈਟਰ ਹੈਗਾ। ਤੇ ਸਾਡੀਆਂ ਕਿਤਾਬਾਂ ਦੇ ਵਿੱਚ ਵੀ ਲਿਖਿਆ ਵਾ ਕਿ ਵੀ ਜੇ ਮਰੀਜ਼ ਨੂੰ ਆਹ ਬਿਮਾਰੀ ਹੋ ਗਈ ਤਾਂ ਇਹਨੂੰ ਆਹ ਮੀਟ ਦਿੱਤਾ ਜਾਵੇ, ਕਿਉਂਕਿ ਇਮੀਡੀਏਟ ਪ੍ਰੋਟੀਨ ਦੀ ਲੋੜ ਹੈ। ਹੁਣ ਜੇ ਤੁਸੀਂ ਕਹੋ ਤੁਹਾਡੀਆਂ ਦਾਲਾਂ ਖਾ ਕੇ, ਹਰੀਆਂ ਸਬਜ਼ੀਆਂ ਖਾ ਕੇ ਸਾਰੇ ਨਿਊਟ੍ਰੀਸ਼ਨ ਪੂਰੇ ਹੋ ਜਾਣੇ, ਉਹ ਵੀ ਨਹੀਂ ਹੁੰਦੇ।
ਉਹ ਵੀ ਨਹੀਂ ਹੁੰਦੇ।
ਨੋ। ਜਿਹੜਾ ਦੁੱਧ ਹੈਗਾ ਜਾਂ ਘਿਓ ਹੈ, ਇਹ ਵੀ ਤਾਂ ਫੈਟ ਹੀ ਹੈ। ਇਹ ਵੀ ਤਾਂ ਪਸ਼ੂ ਦੇ ਵਿੱਚੋਂ ਆਉਂਦਾ।
ਮੈਂ ਬਿਲਕੁਲ ਇਹ ਤੇ ਆਉਣ ਲੱਗਿਆ ਸੀ।
ਬੱਚਾ ਆਪਣੀ ਮਾਂ ਦਾ ਦੁੱਧ ਚੁੰਘਦਾ ਹੈ। ਉਹਨੂੰ ਵੀ ਤੁਸੀਂ ਕਿਹੜਾ ਕਹਿ ਦੋਗੇ ਵੀ ਹਾਂ ਵੀ ਇਹ ਵੈਜੀਟੇਰੀਅਨ ਹੈ? ਉਹ ਵੀ ਤਾਂ ਮਾਂ ਦੀ ਚਰਬੀ ਘੁਲ ਕੇ ਆਈ। ਇਹ ਕੋਈ ਕ੍ਰਾਈਟੇਰੀਆ ਨਹੀਂ ਹੈਗਾ ਕਿ ਵੀ ਨਾਨ ਵੈਜ ਖਾਣ ਵਾਲੇ ਜ਼ਿਆਦਾ ਬਿਮਾਰ ਹੋਣਗੇ ਜਾਂ ਵੈਜੀਟੇਰੀਅਨ ਜ਼ਿਆਦਾ ਤੰਦਰੁਸਤ ਰਹਿਣਗੇ। ਮੈਂ ਬਾਹਲੇ ਭਗਤਾਂ ਨੂੰ ਜਾਣਦਾ ਹਾਂ ਜਿਹੜੇ ਚੰਗੇ ਹੀ ਮਤਲਬ ਫਾਸਟਿੰਗ ਕਰਦੇ ਨੇ, ਵਰਤ ਵੀ ਰੱਖਦੇ ਨੇ, ਕਦੇ ਸ਼ਨੀਵਾਰ ਦਾ, ਕਦੇ ਸ਼ੁੱਕਰਵਾਰ ਦਾ, ਕਦੇ ਮੰਗਲਵਾਰ, ਸਾਰੇ ਰੱਬ ਰਾਜੀ ਕਰਨੇ, ਉਹਨਾਂ ਨੂੰ ਕੈਂਸਰ ਸਭ ਤੋਂ ਵੱਧ ਹੁੰਦਾ। ਇਹ ਵੀ ਮੈਂ ਔਨ ਰਿਕਾਰਡ ਕਹਿ ਰਿਹਾ। ਜਿਹਨੇ ਜਿੰਨੀ ਜ਼ਿਆਦਾ ਫਾਸਟਿੰਗ ਕਰਨੀ, ਉਹਨਾਂ ਨੂੰ ਹਾਰਟ ਦੀਆਂ ਬਿਮਾਰੀਆਂ ਵੀ ਜ਼ਿਆਦਾ ਆਉਂਦੀਆਂ। ਖਾਣੇ ਦਾ ਮਤਲਬ ਹੈ ਸਮਾਨਤਾ, ਸਮਤਾ। ਤੁਹਾਡੀ ਨਿਊਟ੍ਰੀਸ਼ਨ ਬੈਲੈਂਸ ਡਾਈਟ ਹੋਣੀ ਚਾਹੀਦੀ ਹੈ। ਕਿਹੜੇ ਟਾਈਮ ਤੁਸੀਂ ਖਾਣਾ ਖਾਧਾ, ਕਿੰਨਾ ਖਾਧਾ ਹੈ, ਉਹ ਕੰਬੀਨੇਸ਼ਨ ਨੇ।
ਜੇ ਇਸ ਕੰਬੀਨੇਸ਼ਨ ਨੂੰ ਆਪਾਂ ਹੋਰ ਐਕਸਪਲੇਨ ਕਰਨਾ ਹੋਵੇ ਕਿ ਕਿਹੜੇ ਟਾਈਮ ਕੀ ਖਾਣਾ ਚਾਹੀਦਾ ਜਾਂ ਕੀ ਖਾਣਾ ਨਹੀਂ ਚਾਹੀਦਾ, ਉਹ ਜ਼ਰੂਰ ਤੁਸੀਂ ਦੱਸ ਸਕਦੇ ਹੋ।
ਮੈਂ ਉਹ ਦੱਸੂੰਗਾ ਕਿ ਜਿੱਦਾਂ ਰਿਚ ਪ੍ਰੋਟੀਨ ਨੇ ਜਾਂ ਕੋਈ ਉਸ ਤਰੀਕੇ ਦੀਆਂ ਦਾਲ ਸਬਜ਼ੀਆਂ ਨੇ, ਉਹ ਦਿਨੇ ਦਿਨੇ ਖਾ ਲਓ। ਰਾਤ ਦਾ ਖਾਣਾ ਖਾ ਕੇ ਤੁਸੀਂ ਰਾਤ ਨੂੰ ਕੰਮ ਨਹੀਂ ਕਰਨਾ ਹੁੰਦਾ, ਸੌਣਾ ਹੁੰਦਾ, ਰਿਲੈਕਸ ਹੋਣਾ, ਜਿਹਦੇ ਨਾਲ ਪੇਟ 'ਚ ਗੈਸ ਨਾ ਬਣੇ। ਲੋਕਾਂ ਨੂੰ ਮੋਸਟਲੀ ਹਾਰਟ ਅਟੈਕ ਰਾਤ ਨੂੰ ਆਉਂਦੇ ਕਿਉਂਕਿ ਖਾ ਕੇ ਤੂੜ ਕੇ ਸੋ ਜਾਂਦੇ ਨੇ ਤੇ ਪਤਾ ਲੱਗਦਾ ਨਹੀਂ ਹੈ, ਦੋ ਪੈਗ ਵੀ ਲਾਏ, ਆਹ ਵੀ, ਉਹ ਵੀ, ਫਲਾਨਾ ਵੀ, ਢਿਮਕਾ ਵੀ। ਫਿਰ ਸਾਡੇ ਇੱਕ ਹੋਰ ਰਿਵਾਜ ਹੈ ਬੜਾ, ਅਸੀਂ ਮਤਲਬ ਪੰਜਾਬੀ, ਜੇ ਕਿਸੇ ਦੇ ਘਰੇ ਪ੍ਰਾਹੁਣਾ ਚਲਾ ਜਾਵੇ, ਉਹਨੇ 6 ਰੋਟੀਆਂ ਪਹਿਲਾਂ ਹੀ ਖਾ ਲਈਆਂ, ਕਹਿੰਦਾ ਨਹੀਂ ਮੇਰੇ ਕਹੇ ਤੇ ਇੱਕ ਹੋਰ ਖਾ ਲੈ। ਉਹ 6 ਵੀ ਤੁਹਾਡੀਆਂ ਖਾਧੀਆਂ ਤੀਆਂ।
ਜਾਂ ਜਿੰਨੀ ਡਾਈਟ ਆ ਉਨੀ ਹੀ
ਆਪਣੀ ਡਾਈਟ ਦੇ ਵਿੱਚ 70% ਤੱਕ ਦਾ ਤੁਸੀਂ ਖਾਣਾ ਖਾ ਸਕਦੇ ਹੋ, 30% ਤੁਹਾਨੂੰ ਮਾਰਜਨ ਰੱਖਣਾ ਪਊਗਾ।
ਰੱਖਣਾ ਪਊਗਾ, ਜੇ ਸਹੀ ਰਹਿੰਦਾ।
ਤੰਦਰੁਸਤ ਜ਼ਿੰਦਗੀ ਜਿਹਨੂੰ ਕਹਿੰਦੇ ਨੇ ਵੀ ਜੀਣੀ ਹੈ। ਤੇ ਅੱਜ ਹੁਣ ਤੁਹਾਡੇ ਨਾਲ ਡਾਈਟ ਚੱਲੀ, ਤੁਹਾਡੀ ਕੁਐਸਚਨ, ਕਿਉਂਕਿ ਮੈਂ ਤਾਂ ਕਮੈਂਟ ਬਾਕਸ ਤੱਕ ਜਾਂਦਾ ਨਹੀਂ ਹੁੰਦਾ, ਮੇਰੇ ਕੋਲ ਨਾ ਟਾਈਮ ਹੈ, ਪਰ ਚੰਗੀ ਗੱਲ ਹੈ, ਸਮਾਜ ਪੜ੍ਹਦਾ, ਦੇਖਦਾ, ਸੁਣਦਾ, ਤੁਹਾਨੂੰ ਵੀ ਅਪਰੋਚ ਕਰਦਾ।
ਬਿਲਕੁਲ।
ਸਮਾਜ ਨੂੰ ਅਸੀਂ ਕਹਾਂਗੇ ਕਿ ਆਪ ਦੇ ਖਾਣੇ ਦੇ ਨਾਲ ਨਾਲ ਆਪ ਦੇ ਕਰਮ ਵੀ, ਕੰਮ ਜਿਹਨੂੰ ਕਹਿੰਦੇ ਆ, ਕਰਮ ਦਾ ਮਤਲਬ ਇਹ ਨਹੀਂ ਕਿ ਵੀ ਚੰਗੇ ਮਾੜੇ ਉਹਦੇ 'ਚ,
ਹਾਂ, ਕੰਮ ਨੂੰ
ਕਿੰਨੀ ਕੁ ਤਾਕਤ ਦਾ ਕੰਮ ਕਰਦੇ ਆ, ਉਸ ਦੇ ਅਕੋਰਡਿੰਗ ਖੁਰਾਕ ਲਓ। ਤੇ ਜਿਹੜੇ ਪੜ੍ਹੇ ਲਿਖੇ ਬੱਚੇ ਨੇ ਜਾਂ ਕੰਪਿਊਟਰ ਦਾ ਕੰਮ ਕਰਦੇ ਨੇ, ਇਹਨਾਂ ਨੂੰ ਇਸ ਵੇਲੇ ਜ਼ਿਆਦਾ ਨਿਊਟ੍ਰੀਸ਼ਨ ਦੀ ਲੋੜ ਹੈ। ਇਹ ਬਾਈ ਬ੍ਰੇਨ ਡਰੇਨ ਹੋ ਰਹੇ ਨੇ, ਇਹਨਾਂ ਦੀ ਬਿਮਾਰੀਆਂ ਬਦਲ ਰਹੀਆਂ। ਸਾਡੇ ਬੱਚੇ ਨੇ, ਜੇ ਤਰੱਕੀ ਪਾਈ ਸਾਡੇ ਬੱਚਿਆਂ ਨੇ, ਤਾਂ ਅਸੀਂ ਉਹਨਾਂ ਦੀ ਡਾਈਟ ਦਾ ਵੀ ਉਨਾ ਹੀ ਧਿਆਨ ਰੱਖਣਾ, ਹਾਂ, ਹੁਣ ਲੋਕਾਂ ਨੂੰ ਕੀ ਹੈਗਾ ਕਿ ਲੇਬਰ ਕਲਾਸ ਦੇ ਨਾਲ ਤਾਂ ਕੈਲਰੀ ਕਾਊਂਟ ਕਰਦੇ ਕਿ ਵੀ ਇੰਨਾ ਫਿਜ਼ੀਕਲ ਵਰਕ ਕਰਾਂਗੇ ਤਾਂ ਜਾ ਕੇ ਉਹ ਹੋਣਾ ਹੈ, ਵੀ ਇੰਨੇ ਖਾਣਾ ਹਜਮ ਹੋਣਾ।
ਉਨਾ ਹੀ ਜ਼ਿਆਦਾ ਧਿਆਨ ਰੱਖਣਾ।
ਜਿਸ ਬੰਦੇ ਦੇ ਦਿਮਾਗ ਨੇ ਰਿਲੈਕਸ ਹੀ ਨਹੀਂ ਕਰਨਾ, ਉਹ ਦਿਮਾਗ ਖਾ ਜਾਂਦਾ ਖੁਰਾਕ ਨੂੰ। ਉਹਨਾਂ ਦੇ ਕੈਲਸ਼ੀਅਮ ਵੀ ਸਾਨੂੰ ਦੂਜੇ ਦੇਣੇ ਪੈਂਦੇ ਆ, ਜਨਾਨੀਆਂ ਵੀ ਆਉਂਦੀਆਂ ਨੇ।
ਬਿਲਕੁਲ, ਯਾਨੀ ਇਹ ਜ਼ਰੂਰੀ ਹੈ ਕਿ ਤੁਸੀਂ ਕੀ ਖਾ ਰਹੇ ਹੋ, balance, ਕਿ ਇਕੱਲਾ ਢਿੱਡ ਭਰਨਾ ਜ਼ਰੂਰੀ ਨਹੀਂ, ਜੋ ਤੁਸੀਂ ਖਾ ਰਹੇ ਹੋ।
Balance of diet must ਭਰਨਾ ਤਾਂ ਮਜਬੂਰੀ ਹੈ ਕਿ ਢਿੱਡ ਨੂੰ ਖਾਣ ਨੂੰ ਚਾਹੀਦਾ ਹੈ।
ਹਾਂ,
ਉਹ ਤੁਹਾਨੂੰ ਜਿੱਦਾਂ ਦਾ ਮਰਜ਼ੀ, ਹੁਣ ਤੁਸੀਂ ਕਿਤੇ ਵਕਤ ਦੇ ਮਾਰੇ ਇਦਾਂ ਦੀ ਥਾਂ ਖੜੇ ਹੋ, ਉੱਥੇ ਚੋਇਸ ਆਫ ਫੂਡ ਨਹੀਂ ਹੋਏਗਾ। ਢਿੱਡ ਭਰਨਾ ਵੀ ਜ਼ਰੂਰੀ ਹੈ, ਇਹਨੂੰ ਵੀ ਖਾਲੀ ਨਹੀਂ ਰੱਖਿਆ ਜਾ ਸਕਦਾ।
ਰੱਖਿਆ ਜਾ ਸਕਦਾ, ਬਿਲਕੁਲ। ਕਿਉਂਕਿ ਜਿਵੇਂ ਬਾਹਰ ਮੈਂ ਵੇਖ ਲੈਂਦਾ, ਨਵੇਂ ਨਵੇਂ ਮੁੰਡਿਆਂ ਦੇ ਅਟੈਕ ਆ ਜਾਂਦੇ ਨੇ, ਜ਼ਿਆਦਾਤਰ ਨਹੀਂ ਬ੍ਰੇਕਫਾਸਟ ਕਰਦੇ। ਮੇਰੇ ਬਹੁਤ ਯਾਰ ਮਿੱਤਰ ਨੇ, ਉਹ ਨਹੀਂ ਕਰ ਪਾਉਂਦੇ, ਉਹ ਕਹਿੰਦੇ ਸਾਨੂੰ ਸਮਾਂ ਨਹੀਂ ਲੱਗਦਾ।
ਇਹਨਾਂ ਨੂੰ ਹੁਣ ਹੈਗੇ ਤਾਂ ਸਾਡੇ ਬੱਚੇ ਭੌਤਿਕ ਉਹਦੇ 'ਚ ਪੈ ਗਏ ਵੇ ਨੇ ਕਿ ਸ਼ਾਇਦ ਜ਼ਿਆਦਾ ਅਮੀਰ ਛੋਟੀ ਉਮਰ 'ਚ ਹੋ ਕੇ ਤੁਹਾਡਾ ਨਾਂ ਵੱਡਾ ਹੋ ਜਾਊਗਾ, ਜਾਂ ਤੁਹਾਡੇ ਕੋਲ ਵੱਡੀਆਂ ਕਾਰਾਂ, ਵੱਡੇ ਤੁਹਾਡੀ ਆਹ ਚੀਜ਼ਾਂ ਹੋਣਗੀਆਂ, ਤੁਸੀਂ ਸ਼ਾਇਦ ਜ਼ਿਆਦਾ ਸਮਾਰਟ ਨਜ਼ਰ ਆਉਂਗੇ। ਮੇਰੇ ਬੱਚਿਓ, ਤੁਹਾਡੀ ਪੜ੍ਹਾਈ ਸਮਾਰਟ ਹੈ, ਤੁਹਾਡੀ ਲਿਵਿੰਗ ਸਮਾਰਟ ਹੈ। ਇਹ ਯੁੱਗ ਜਿਹੜਾ ਇਸ ਵੇਲੇ ਚੱਲ ਰਿਹਾ, ਇਹ ਕਰਮ ਯੁੱਗ ਚੱਲ ਰਿਹਾ। ਸਤਯੁੱਗ ਦੇ ਵਿੱਚ ਵੀ ਇੰਨੀ ਫੈਸਿਲਿਟੀ ਨਹੀਂ ਸੀ ਜਿੰਨੇ ਸਾਡੇ ਹੁਣ ਜੰਮਦੇ ਨਿਆਣਿਆਂ ਨੂੰ ਹੈ। ਦੁਨੀਆ ਭਰ ਦੇ ਵਿੱਚ ਸਾਡੇ ਪੰਜਾਬੀਆਂ ਦਾ ਇੱਕ ਹੋਲਡ ਹੈ, ਹਰ ਚੰਗੀ ਪੋਸਟ 'ਤੇ ਅਸੀਂ ਇੰਡੀਅਨ ਬੈਠੇ ਹਾਂ। ਸਾਡਾ ਦਿਮਾਗ ਡਿਫਰੈਂਟ ਹੈ। ਮੈਂ ਆਪਣੇ ਮਰੀਜ਼ਾਂ ਨੂੰ ਕਹਿੰਦਾ ਹੁੰਦਾ, ਜੇ ਕਿਸੇ ਨੂੰ ਵੈਜ ਨਾਨ ਵੈਜ ਦੇ ਵਿੱਚ ਫਰਕ ਹੋਵੇ ਤਾਂ ਸਵੇਰੇ ਨਾਸ਼ਤੇ 'ਚ ਖੀਰ ਜ਼ਰੂਰ ਖਾਇਆ ਕਰੋ।
ਖੀਰ
ਜ਼ਰੂਰ ਖਾਇਆ ਕਰੋ। ਖੀਰ ਵੀ ਫਿੱਕੀ ਦੱਸਦਾ ਹੁੰਦਾ ਮੈਂ, ਇੱਥੇ ਆਇਆਂ ਨੂੰ ਵੀ ਦੱਸਦਾ ਮੈਂ। ਬਦਾਮ ਖਾਣ ਦੇ ਜਿਹੜੇ ਮੇਰੇ ਮਰੀਜ਼ ਇੱਥੇ ਤੱਕ ਮੇਰੇ ਤੱਕ ਅਪਰੋਚ ਕਰਦੇ, ਮੈਂ ਉਹਨਾਂ ਨੂੰ ਇੱਕ ਫਾਰਮੈਟ ਬਣਾਇਆ, ਫੋਟੋ ਖਿੱਚ ਕੇ ਦਿੰਦਾ ਕਿ ਬੱਚਿਓ ਅੱਗੇ ਨੂੰ ਇਹ ਖਾਇਓ। ਉਹਨਾਂ ਦੇ ਮਾਂ-ਬਾਪ ਨੂੰ ਕਹਿੰਦਾ, ਮਾਂ-ਬਾਪ ਵੀ ਤਾਂ ਹੀ ਤੰਦਰੁਸਤ ਰਹਿਣਗੇ ਜੇ ਤੁਹਾਡੇ ਬੱਚੇ ਤੰਦਰੁਸਤ ਰਹਿਣਗੇ।
ਬਿਲਕੁਲ।
ਜਿਹਦਾ ਨਿਆਣਾ ਬਿਮਾਰ ਹੋ ਜਾਂਦਾ, ਮੇਰੇ ਕੋਲ ਔਨ ਰਿਕਾਰਡ ਹੈਗਾ, ਮੇਰੇ ਇੱਥੇ ਬਰਿੰਦਪੁਰ ਪਿੰਡ ਹੈ ਕਪੂਰਥਲੇ ਕੋਲ, ਉੱਥੇ ਪਰਮਾਤਮਾ ਕੇ ਪਾਸ ਚੰਗਾ ਏਰੀਆ, ਚੰਗੇ ਲੋਕ, ਸੌਖੇ ਨੇ, ਬਾਹਰ ਵੀ ਨੇ ਤੇ ਖੇਤੀ ਵੀ ਚੰਗੀ ਹੈ। ਉਹ ਮਾਂ ਪੁੱਤ ਨੂੰ ਦੋਨਾਂ ਨੂੰ ਹਾਰਟ ਦੀ ਬਿਮਾਰੀ ਸੀਗੀ।
ਅੱਛਾ ਜੀ।
ਮੁੰਡਾ 20-22 ਸਾਲ ਦਾ ਹੋਣਾ। ਤਾਂ ਉਹਦੀ ਮਾਂ ਨੂੰ ਵੀ ਹੋ ਗਿਆ। ਮੈਂ ਤਾਂ ਮਹਾਰਾਜ ਦੀ ਕਿਰਪਾ ਠੋਕ ਕੇ ਔਨ ਰਿਕਾਰਡ ਕਹਿੰਦਾ ਵੀ ਸੱਚ ਨਾਲ ਚੱਲਣਾ। ਜੇ ਇਹਦਾ ਪੁੱਤ ਬਿਮਾਰ ਹੋ ਜਾਂਦਾ, ਉਹਦੀ ਮਾਂ ਆਟੋਮੈਟਿਕਲੀ ਬਿਮਾਰ ਹੋ ਜਾਂਦੀ ਹੈ।
ਹਾਂ, ਬੱਚੇ ਹੀ ਅਸਲੀ
ਇਮੋਸ਼ਨ ਹੈ ਸਾਡੇ। ਹਾਂ। ਤੇ ਮੈਂ ਉਹ ਬੱਚੇ ਨੂੰ, ਉਹਨੂੰ ਮਾਂ ਦੇ ਇਲਾਜ ਨੂੰ ਕਿਹਾ, ਮੈਂ ਕਿਹਾ ਬੀਬਾ ਤੂੰ 3 ਕੁ ਮਹੀਨੇ ਦਾ ਮੈਨੂੰ ਟਾਈਮ ਦੇ, ਤੇਰੇ ਬੇਟੇ ਨੇ ਠੀਕ ਹੋ ਜਾਣਾ, ਵਾਹਿਗੁਰੂ ਚਾਹੇ ਤੂੰ ਇੱਦਾਂ ਹੀ ਠੀਕ ਹੋ ਜਾਏਂਗੀ। ਲੋਕ ਮੇਰੇ ਤੇ ਟਰਸਟ ਕਰਦੇ ਨੇ ਕਿ ਮੈਂ ਰੱਬ ਦੇ ਨਾਂ ਨਾਲ ਚੱਲਦਾ। ਮੈਂ ਕਦੇ ਅੱਜ ਤੱਕ ਕੋਈ ਇੱਕ ਮਰੀਜ਼ ਖੜਾ ਹੋ ਕੇ ਕਹਿ ਦੇਵੇ ਕਿ ਮੇਰੇ ਕੋਲ ਆਇਆ ਹੋਵੇ, ਮੈਂ ਕਹਾਂ ਕਿ ਤੂੰ ਨਹੀਂ ਬਚਦਾ, ਮੈਂ ਕੌਣ ਆ ਮਾਰਨ ਵਾਲਾ ਔਰ ਬਚਾਉਣ ਵਾਲਾ? ਜਿਹੜੇ ਉੱਥੇ ਡਾਕਟਰ ਕਹਿੰਦੇ ਵੀ ਹਾਂ ਵੀ ਤੂੰ ਚੱਲ ਕੇ ਆ ਗਿਆ, ਹੁਣ ਤੂੰ ਖੜਾ ਨਹੀਂ ਹੋ ਸਕਦਾ, ਤੂੰ ਬੈਠ ਨਹੀਂ ਸਕਦਾ। ਇੱਥੇ ਮਰੀਜ਼ ਬੈਠੇ, ਇਹਨਾਂ ਨੂੰ ਪੁੱਛ ਰਹੇ ਕਿੰਨੇ ਕਿੰਨੇ ਤਕਲੀਫਾਂ ਚ ਆਏ।
ਬਿਲਕੁਲ, ਮੈਂ ਸਾਰਿਆਂ ਨਾਲ ਜਿਹੜੀ ਹੈ ਗੱਲਬਾਤ ਵੀ ਜ਼ਰੂਰ ਕਰੂੰਗਾ, ਵਿੱਚ ਵਿੱਚ ਜਿਹੜੇ ਸਵਾਲ ਨੇ ਉਹ ਵੀ ਮੈਂ ਪੁੱਛਦਾ ਰਹੂੰਗਾ। ਸਰ, ਆਪਾਂ ਪਹਿਲਾਂ ਗੱਲਬਾਤ ਕਰ ਲੈਣਾ ਮੈਂ।
ਕਰੋ, ਵਿੱਚ ਇਸ ਤੋਂ ਮਰੀਜ਼ਾਂ ਤੋਂ ਬੁਲਵਾਉਂਦੇ ਸੀ।
ਮੈਂ ਗੱਲਬਾਤ ਜਿਹੜੀ ਹੈ ਸ਼ੁਰੂ ਕਰਦਾ। ਸਰ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਆਏ ਤਰਨਤਾਰਨ ਸਾਹਿਬ ਤੋਂ।
ਤਰਨ ਤਾਰਨ ਤੋਂ, ਬੜੀ ਵਾਹਵਾ ਹੀ ਦੂਰੋਂ ਆਏ ਹੋ ਯਾਰ। ਇਹ ਉਰੇ ਕਿਵੇਂ ਪਹੁੰਚ ਹੋਈ ਆ ਤੁਹਾਡੀ ਤੇ ਕੀ ਸੋਚ ਕੇ, ਕੀ ਸਮੱਸਿਆ?
ਸਾਨੂੰ ਇਸ ਤਰ੍ਹਾਂ ਦੱਸ ਹੀ ਪਈ ਸੀ ਡਾਕਟਰ ਦੀ। ਤੇ ਮਾਤਾ ਨੂੰ ਇਸ ਤਰ੍ਹਾਂ ਹਾਰਟ ਦੀ ਪ੍ਰੋਬਲਮ ਆ। ਅਸੀਂ ਤਾਂ ਪਹਿਲੀ ਵਾਰ ਆਏ ਹਾਂ ਜੀ।
ਅੱਛਾ, ਤੁਸੀਂ ਪਹਿਲੀ ਵਾਰ ਆਏ?
ਪਹਿਲੀ ਵਾਰ ਆਏ ਹਾਂ।
ਕਿਸੇ ਹੋਰ ਡਾਕਟਰ ਨੂੰ, ਵੱਡੇ ਹਸਪਤਾਲਾਂ ਨੂੰ, ਲੁਧਿਆਣਾ ਬੜਾ ਵੱਡਾ ਪੈਂਦਾ ਸ਼ਹਿਰ ਵਿਚਾਲੇ, ਜਲੰਧਰ ਵੀ ਵਾਹਵਾ ਹੀ ਵੱਡਾ।
ਹਾਂਜੀ, ਨਹੀਂ ਉੱਥੇ ਦਵਾਈ ਦਵਾਈ ਲੈਂਦੇ ਰਹੇ ਪਰ ਨਹੀਂ ਫਰਕ ਨਹੀਂ ਪਿਆ।
ਕਿੰਨੇ ਟਾਈਮ ਤੋਂ ਸਮੱਸਿਆ ਹੈ?
ਹੋ ਗਏ 6 ਮਹੀਨੇ।
6 ਮਹੀਨੇ ਤੋਂ?
6 ਮਹੀਨੇ ਤੋਂ ਵੱਧ ਹੀ ਹੋ ਗਏ।
ਵੱਧੇ ਹੋ ਗਿਆ, ਸਾਲ ਹੀ ਖੰਡ।
ਸਾਲ ਹੀ ਹੋ ਗਿਆ ਜੀ।
ਹੋ ਗਿਆ।
ਹੋ ਗਿਆ।
ਬਿਲਕੁਲ, ਹੁਣ ਜਿਵੇਂ ਇੱਕ ਸਾਲ ਹੋ ਗਿਆ, ਉਮਰ ਵੀ ਵੱਡੀ ਆ ਮਾਂ ਦੀ, ਤਾਂ ਕੋਈ ਸਮੱਸਿਆ ਤਾਂ ਨਹੀਂ ਆ ਸਕਦੀ ਜੇ ਆਪਾਂ ਮੈਡੀਸਨ ਨੂੰ?
ਮੈਂ ਤਾਂ ਬੋਲ ਕੇ ਕਹਿੰਦਾ, ਔਨ ਰਿਕਾਰਡ ਕਹਿੰਦਾ ਕਿ ਜਦ ਡਾਕਟਰ ਜਵਾਬ ਦੇਣ ਆਇਆ ਹੀ ਤਾਂ ਕਰੋ। ਮੈਨੂੰ ਤਾਂ ਮਜ਼ਾ ਹੀ ਹੁਣ ਤਦ ਆਉਂਦਾ ਹੈ ਕਿ ਹੁਣ ਅਗਲੇ ਨੂੰ ਸਬਰ ਤਾਂ ਲੱਗ ਗਿਆ ਵੀ ਹੁਣ ਇਸ ਦੁਨੀਆ 'ਚ ਕੁਝ ਨਹੀਂ ਰਿਹਾ, ਫੇਰ ਆਓ। ਅੱਛਾ, ਇਲਾਜ ਹੁਣ ਉਹਨਾਂ ਦਾ ਕਰਦੇ ਹਾਂ ਜਿਹਨਾਂ ਨੂੰ ਡਾਕਟਰ ਜਵਾਬ ਦੇ ਦੇਣ। ਸਾਡੇ ਨਾਲ ਤਾਂ ਚੰਗੇ ਮਾੜੇ ਵਾਲੀ ਗੇਮ ਹੀ ਖਤਮ ਕਰਤੀ ਇਸ ਤਾਂ।
ਇਹ ਚੰਗੇ ਮਾੜੇ ਵਾਲੀ ਗੱਲ।
ਵਰਡਿੰਗ ਇਹ ਦਿੱਤੀ ਕਿ ਕਿਸੇ ਨੇ ਦੱਸ ਪਾਈ ਹੈ। ਜਿਹਨੇ ਦੱਸ ਪਾਈ ਹੈ ਉਹ ਵੀ ਸੁਣ ਲਓ ਨਾ।
ਹਾਂ, ਕਿਹਨੇ ਦੱਸਿਆ ਜੀ ਤੁਹਾਨੂੰ?
ਸਾਡਾ ਉਹ ਰਿਸ਼ਤੇਦਾਰ ਸੀ, ਉਹਨੇ ਦੱਸਿਆ।
ਹਾਂ, ਉਹ ਠੀਕ ਆ?
ਉਹਦੇ ਕੋਲ ਵੀ ਗਾਂਹ ਬੰਦਾ ਆਇਆ ਸੀ, ਉਹ ਠੀਕ ਹੋ ਗਿਆ।
ਇਹ ਤਾਂ ਗਾਂਹ ਤੋਂ ਗਾਂਹ ਹੀ ਚੱਲੀ।
ਤੇ ਉਹਨੇ ਸਾਨੂੰ ਦੱਸਿਆ ਵੀ ਸਾਨੂੰ ਉੱਥੋਂ ਦਵਾਈ ਲਿਆਓ ਤੇ ਠੀਕ ਹੋ ਜਾਓਗੇ। ਮਾਤਾ ਹੁਣ ਬੈਠੀ ਵੀ, ਇਹਨੂੰ ਸਾਹ ਚੜੀ ਜਾਂਦਾ।
ਬੈਠੇ ਨੂੰ ਵੀ ਸਾਹ ਬਿਲਕੁਲ, ਮੈਂ ਕਹੂੰਗਾ ਕੋਈ ਗੱਲ ਨਹੀਂ, ਤੁਸੀਂ ਅਟੈਂਡ ਕਰੀ ਜਾਓ ਨਾਲ ਨਾਲ।
ਇਹ ਦਵਾਈ ਲੈਣੀ ਹੈ।
ਕੋਈ ਨਹੀਂ, ਆਪਾਂ
ਤੇ ਆਪਾਂ ਤੁਹਾਡੇ ਨਾਲ ਵੀ ਗੱਲ ਕਰ ਰਹੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜ ਰਾਣੀ।
ਰਾਜ, ਕਿਹੜੀ ਜਗ੍ਹਾ ਤੋਂ?
ਅਸੀਂ
ਥੱਲੇ ਰੱਖੇ ਜਾਏ ਨਾ, ਇਹਦਾ ਬੈਲੈਂਸ ਹੁੰਦਾ।
ਹੈਂ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ।
ਹਾਂਜੀ, ਪਿੰਡ ਸ਼ੇਰ।
ਤੇ ਉਰੇ ਕਿਵੇਂ ਪਹੁੰਚੋਗੇ? ਪਹਿਲੀ ਵਾਰ ਆਏ ਹੋ, ਦੂਜੀ ਵਾਰ ਆਏ ਹੋ?
ਨਹੀਂ, ਅਸੀਂ ਚੌਥੀ ਵਾਰੀ ਆਏ ਹਾਂ।
ਚੌਥੀ ਵਾਰ ਆਏ ਹੋ?
ਹਾਂਜੀ, ਚੌਥੀ।
ਪਹਿਲੀ ਵਾਰ ਜਦੋਂ ਆਏ ਸੀ ਕੀ ਸਮੱਸਿਆ ਸੀ?
ਉਦੋਂ ਮੈਨੂੰ ਬਸ ਹਾਰਟ ਦੇ ਵਿੱਚ ਬਲੋਕੇਜ ਸੀ।
ਬਲੌਕੇਜ ਸੀ?
ਹਾਂਜੀ।
ਬੇਟੇ ਫੋਨ ਰੱਖ ਲੈ।
ਹਾਰਟ 'ਚ ਬਲੌਕੇਜ?
ਬਲੋਕੇਜ ਸੀਗੀ ਤੇ ਫਿਰ ਸਾਹ ਚੜਦਾ ਸੀਗਾ ਮੈਨੂੰ।
ਹਾਰਟ 'ਚ ਬਲੌਕੇਜ ਕਿਵੇਂ ਪਤਾ ਲੱਗੀ ਸੀ?
ਸਾਹ ਹੀ ਚੜਿਆ ਸੀਗਾ ਤਾਂ ਹੀ ਪਤਾ ਲੱਗਾ। ਫਿਰ ਬਾਕੀ ਫਿਰ
ਹਸਪੀਟਲ ਵੀ ਗਏ ਸੀ, ਜਾ ਕੇ ਐਡਮਿਟ ਹੋਏ ਸੀ ਫਿਰ।
ਖੜ ਜਾਏਗਾ ਥੋੜਾ ਜਿਹਾ ਸਬਰ।
ਤੇ ਉਹਨਾਂ ਨੇ ਫਿਰ ਜਦੋਂ ਘਰੋਂ ਹੀ ਗਏ ਨਾ ਜੀ, ਉਹ ਕਾਫੀ, ਇੱਕ ਤਾਂ ਆਕਸੀਜਨ ਵੀ ਉਹਨਾਂ ਦੀ ਘੱਟ ਗਈ ਸੀਗੀ ਤੇ ਉਸ ਤੋਂ ਬਾਅਦ ਫਿਰ ਸਾਹ ਨਹੀਂ ਆ ਰਿਹਾ ਸੀਗਾ ਇਹਨਾਂ ਨੂੰ।
ਕਿੰਨੇ ਪਰਸੈਂਟੇਜ ਬਲੌਕੇਜ ਸੀ?
ਹਾਲੇ ਐਂਜੀਓਗ੍ਰਾਫੀ ਨਹੀਂ ਕਰਾਈ ਸੀ ਅਸੀਂ। ਤੇ ਵੈਸੇ ਹੀ ਉਹਨਾਂ ਨੇ ਮਤਲਬ ਕਹਿੰਦੇ ਵੀ ਹੈਗੀ ਆ, ਤੁਸੀਂ ਐਂਜੀਓਗ੍ਰਾਫੀ ਕਰਾ ਲਓ। ਤੇ ਅਸੀਂ ਨਹੀਂ, ਐਂਜੀਓ ਕਰਾਈ ਨਹੀਂ ਅਸੀਂ।
ਫਿਰ ਕਰਵਾਈ ਨਹੀਂ?
ਉਹ ਫਿਰ ਇਹਨਾਂ ਨਾਲ ਡਾਕਟਰ ਸਾਹਿਬ ਨਾਲ ਗੱਲ ਕੀਤੀ, ਮੈਂ ਇਹਨਾਂ ਦੀ ਵੀਡੀਓ ਦੇਖੀਆਂ ਸੀਗੀਆਂ। ਤੇ ਫਿਰ ਇਹਨਾਂ ਨਾਲ ਗੱਲ ਕੀਤੀ ਵੀ ਡਾਕਟਰ ਸਾਹਿਬ ਇਸ ਤਰ੍ਹਾਂ ਕਹਿੰਦੇ ਵੀ ਐਂਜੀਓਗ੍ਰਾਫੀ ਕਰਾਉਣੀ ਆ। ਇਹ ਕਹਿੰਦੇ ਨਹੀਂ ਕਰਾਉਣੀ, ਤੁਸੀਂ ਇੱਥੇ ਆ ਜਾਓ। ਤੇ ਬਸ ਅਸੀਂ ਇਹਨਾਂ ਕੋਲ ਆ ਗਏ 3 ਮਹੀਨੇ ਪਹਿਲਾਂ।
ਹੁਣ ਕਿਵੇਂ ਹੋ?
ਹਾਂ, ਹੁਣ ਮੈਂ ਠੀਕ ਠੀਕ।
ਕਿੰਨਾ ਕੁ ਫਰਕ?
ਕਾਫੀ।
ਕਾਫੀ।
ਹਾਂ, ਮੈਂ ਜਿੱਦਾਂ ਪਹਿਲੀ
ਡਾਕਟਰ ਸਾਹਿਬ ਕਹਿ ਰਹੇ ਹੁਣ ਤਾਂ ਮਤਲਬ ਬਿਲਕੁਲ ਐਨ 90% ਦਾ ਮਤਲਬ ਫਰਕ ਹੈਗਾ ਹੀ ਹੈਗਾ।
ਫਿਰ ਗੱਲ ਉਹੀ ਆ ਜਾਂਦੀ ਹੈ, ਹਸਪੀਟਲ ਦੇ ਵਿੱਚ ਸੀ ਤੇ ਉਹਨਾਂ ਨੇ ਕਿਹਾ ਐਂਜੀਓਗ੍ਰਾਫੀ ਕਰਾ ਲਓ, ਤੁਸੀਂ ਕਿਹਾ ਨਹੀਂ ਕਰਵਾਉਣੀ।
ਸਰ, ਹਸਪੀਟਲ 'ਚ ਤਾਂ ਬੰਦੇ ਹੀ ਬੈਠੇ ਹੈ ਤੇ ਬੰਦੇ ਦੇ ਆਪਣੇ ਮਨ ਦਾ ਸਬਰ ਹੈ। ਉਹ ਵੀ ਤਾਂ ਡਾਕਟਰ ਹੈ। ਅਸੀਂ ਵੀ ਪੜ੍ਹਾਈਆਂ ਕੀਤੀਆਂ ਨੇ। ਮੈਂ ਹਰਿਦੁਆਰ ਗੁਰੂਕੁਲ ਤੋਂ ਪਾਸ ਆਊਟ ਹਾਂ ਸੰਨ 84 ਦਾ, 40 ਸਾਲ ਹੋ ਗਏ ਮੈਨੂੰ ਵੀ। ਮੈਂ ਕਿਹੜਾ ਨਿਆਣਾ ਬੈਠਾ। ਮੈਂ ਵੀ ਆਪਣੀ ਜ਼ਿੰਦਗੀ, ਮੇਰੀ ਪੜ੍ਹਾਈ ਹੈ, ਮੇਰੀ ਵੀ ਪੜ੍ਹਾਈ ਹੈ, ਮੈਂ ਵੀ ਐਨ ਚੰਗੀ ਤਸੱਲੀ ਕੀਤੀ ਵੀ ਹੈ, ਤਾਂ ਹਾਰਟ ਵਾਸਤੇ ਪੰਗਾ ਲੈ ਰਿਹਾ।
ਬਿਲਕੁਲ, ਆਪਾਂ ਅੱਗੇ ਵੀ ਗੱਲਬਾਤ ਕਰ ਰਹੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਗੁਰਮੀਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ?
ਮਨੀ ਮਾਜਰੇ ਤੋਂ ਆਇਆ।
ਮਣੀ ਮਾਜਰੇ ਤੋਂ। ਕਿਵੇਂ ਪਹੁੰਚ ਹੋਈ ਹੈ ਕਿ ਪਹਿਲੀ ਵਾਰ ਆਏ ਹੋ, ਦੂਜੀ ਵਾਰ ਆਏ ਹੋ?
ਪਹਿਲੀ ਵਾਰੀ ਆਇਆ ਜੀ, ਮੈਂ ਵੀਡੀਓ ਦੇਖੀ ਸੀਗੀ।
ਹਾਂਜੀ।
2 ਤੋਂ 3 ਮਹੀਨੇ ਪਹਿਲਾਂ। ਮੈਨੂੰ ਵੀ ਪ੍ਰੋਬਲਮ ਹੋਈ ਸੀਗੀ, ਮਤਲਬ ਕਿ ਬੀਪੀ ਲਾ ਲਓ, ਕੋਈ ਕਿਸੇ ਨੇ ਕਿਹਾ ਬੀਪੀ ਹੋ ਗਿਆ, ਕੋਈ ਕਹਿੰਦਾ ਅਟੈਕ ਆ ਗਿਆ।
ਕੀ ਚੱਕਰ ਕੀ ਪਿਆ ਸੀਗਾ?
ਬਸ ਗੱਡੀ ਚਲਾਉਂਦੇ ਚਲਾਉਂਦੇ ਯਾਨੀ ਕਿ ਬੇਹੋਸ਼ ਹੋ ਗਿਆ ਸੀਗਾ ਇੱਕ।
ਬੇਹੋਸ਼ ਹੋ ਗਿਆ ਸੀ।
ਉਹ ਫਿਰ ਉਹਨਾਂ ਨੇ ਬੀਪੀ ਦੀ ਦਵਾਈ ਲਾਤੀ। ਮੈਂ ਡਾਕਟਰ ਸਾਹਿਬ ਦੀ ਵੀਡੀਓ ਦੇਖੀ ਸੀ, ਮੈਂ ਉੱਥੇ ਦੁਬਾਰੇ ਨਹੀਂ ਗਿਆ, ਮੈਂ ਇੱਥੇ ਆਇਆ। ਇੱਥੇ ਮੈਂ ਡਾਕਟਰ ਸਾਹਿਬ ਨੂੰ ਦਿਖਾਇਆ, ਮਤਲਬ ਕਿ ਡਾਕਟਰ ਸਾਹਿਬ ਕੋਲ ਆ ਕੇ ਇਹਨਾਂ ਨੂੰ ਦਿਖਾਇਆ, ਜੋ ਇਹਨਾਂ ਨੇ ਮੈਨੂੰ ਦੱਸਿਆ ਮੈਨੂੰ ਸੇਮ ਉਹੀ ਹੋਇਆ ਯਾਨੀ ਕਿ।
ਤੇਜ਼ ਲੱਗ ਰਿਹਾ ਹੈ।
ਅੱਛਾ, ਤੁਸੀਂ ਦਿਖਾ ਲਿਆ ਡਾਕਟਰ ਸਾਹਿਬ?
ਹਾਂਜੀ, ਇਹਨਾਂ ਨੇ ਜੋ ਮੈਨੂੰ ਦੱਸਿਆ ਉਹ ਠੀਕ ਲੱਗਿਆ ਮੈਨੂੰ ਵੀ ਹਾਂ ਵੀ ਜੋ ਮੈਨੂੰ ਤਕਲੀਫ ਹੋਈ ਕਾਹਦੇ ਕਰਕੇ ਹੋਈ ਵੀ।
ਇਹ ਹੁਣ ਜਿਵੇਂ ਆਹ ਗੱਲ ਨਿਕਲ ਰਹੀ ਹੈ ਕਿ ਗੱਡੀ ਚਲਾ ਰਹੇ ਸੀ, ਬੇਹੋਸ਼ ਹੋ ਗਏ, ਇਹ ਚੀਜ਼ ਬਹੁਤ ਵੀਡੀਓਜ਼ ਵੀ ਦੇਖਣ ਨੂੰ ਮਿਲ ਜਾਂਦੀਆਂ ਨੇ ਕਿ ਇਦਾਂ ਬੰਦਾ ਟਰੈਕਟਰ
ਇਹ ਤੁਹਾਡੀ ਗੱਲ ਦਾ ਆਪਣੇ ਆਪ ਹੀ ਜਵਾਬ ਹੈ। ਜਿਹੜੇ ਨਵੇਂ ਲੋਕਾਂ ਨੂੰ ਹਾਰਟ ਅਟੈਕ ਆਉਂਦੇ ਹੈ, ਉਹ ਇਹ ਜਵਾਬ ਹੈ। ਇਹ ਵੀ ਸਰਦਾਰ ਜੀ ਬਾਹਰ ਰਹਿ ਕੇ ਆਏ ਨੇ, ਚੰਗੇ ਸੌਖੇ ਪਰਿਵਾਰ ਨੇ, ਪੜ੍ਹਿਆ ਲਿਖਿਆ ਹੈ। ਇਹ ਤਾਂ ਹੁਣ ਲੋਕਲ ਹੋਣ ਕਰਕੇ ਆਪਣੇ ਇਸ ਤਰੀਕੇ ਆ ਗਏ ਨੇ, ਬਟ ਚੰਗੇ ਸੁਲਝੇ ਵੇ ਸਮਾਜ ਦੇ ਵਿੱਚ ਚੰਗਾ ਪਰਿਵਾਰ ਹੈ। ਤੇ ਇਹਨੂੰ ਮੈਂ ਫਿਰ ਜਦ ਦੇਖ ਕੇ ਆਪ ਦੱਸਿਆ, ਮੈਂ ਤਾਂ ਨਬਜ਼ ਦੇਖਦਾ, ਮੈਂ ਤਾਂ ਟੈਸਟਾਂ ਵੱਲ ਨੂੰ ਜਾਂਦਾ ਹੀ ਨਹੀਂ, ਮੈਂ ਤਾਂ ਨਬਜ਼ ਦੇਖ ਕੇ ਗੱਲ ਕਰਨੀ ਹੈ। ਤੇ ਜੋ ਮੈਂ ਨਬਜ਼ ਦੇਖ ਕੇ ਦੱਸਿਆ ਤਾਂ ਅਗਲੇ ਨੇ ਯਕੀਨ ਕੀਤਾ, ਤਾਂ ਹੁਣ ਇਲਾਜ ਲੈਣ ਲੱਗਿਆ। ਇਹ ਬਰਗਲਾਏ ਜਾਂਦੇ ਲੋਕੀ ਕਿ ਤੁਸੀਂ ਸੋਚੋਗੇ ਬਰਗਲਾ ਕੇ ਤੁਸੀਂ ਇਹਨਾਂ ਤੇ ਇਲਾਜ ਕਰ ਦੋਗੇ, ਫਿਰ ਕਿੰਨੀ ਵਾਰੀ ਮੇਰੇ ਕੋਲ ਤਾਂ 4, 5, 6 ਮਹੀਨੇ ਲੱਗਦੇ ਆ। ਹੁਣ ਸਾਡੇ ਕੋਲ ਲੋਕੀ ਉਹ ਵੀ ਆਉਂਦੇ ਨੇ ਜਿਹੜੇ ਡਾਕਟਰ ਕਹਿੰਦੇ ਕਿ ਤੂੰ 15 ਮਿੰਟ ਨਹੀਂ ਬਚਦਾ, ਤੁਹਾਡੇ ਕੋਲ ਘੰਟੇ ਦਾ ਹੀ ਟਾਈਮ ਹੈ, ਫਟਾਫਟ ਫੈਸਲਾ ਕਰੋ। ਅੱਛਾ, ਉਹ ਸਾਨੂੰ ਉੱਥੋਂ ਹੀ ਫੋਨ ਲਾਉਂਦੇ ਕਿ ਜੀ ਕੀ ਕਰੂੰਗਾ? ਮੈਂ ਕਿਹਾ ਵੀ ਸਾਡੇ ਕੋਲ ਤਾਂ 4-5 ਮਹੀਨੇ ਲੱਗਣੇ। ਕਹਿੰਦੇ ਇਹ ਤਾਂ ਕਹਿੰਦਾ 15 ਮਿੰਟ ਨਹੀਂ ਬਚਦਾ।
ਮੈਂ ਕਿਹਾ ਉੱਦਾਂ ਵੀ ਲੰਘ ਜਾਣੇ 3 ਘੰਟੇ, ਤੂੰ ਟੈਨਸ਼ਨ ਨਾ ਲੈ, ਆ ਜਾਈਂ। ਮੈਂ ਕਿਹਾ
ਤੁਸੀਂ ਜਦੋਂ ਇਹ ਹਾਲਾਤ ਹੋਏ, ਪਹਿਲਾਂ ਤਾਂ ਬੰਦਾ ਘਬਰਾ ਜਾਂਦਾ ਕਿ ਯਾਰ ਇਹ ਕੀ ਪਤਾ ਨਹੀਂ ਕੀ ਹੋ ਗਿਆ। ਤੇ ਤੁਸੀਂ ਡਾਕਟਰ ਨਾਲ ਜਦੋਂ ਗੱਲ ਕੀਤੀ ਹੋਊ ਜਾਂ ਕਿਸੇ ਵੀ ਡਾਕਟਰ ਕੋਲ ਗਏ ਹੋਵੋਗੇ ਜਾਂ ਫਿਰ ਕੀ ਕਿਹਾ ਸੀ ਉਹਨਾਂ ਨੇ?
ਉਹਨਾਂ ਨੇ ਜੀ ਕਿਸੇ ਨੇ ਕੁਝ ਵੀ ਨਹੀਂ ਦੱਸਿਆ ਮੈਨੂੰ ਵੀ ਕੀ ਹੋਇਆ ਕੀ ਹੈ। ਟੈਸਟ ਸਾਰੇ ਠੀਕ ਹੈ, ਸਾਰਾ ਕੁਝ ਕਰਤੇ ਆ, ਪਰ ਐ ਨਹੀਂ ਦੱਸਿਆ ਵੀ ਹੋਇਆ ਕੀ ਸੀਗਾ। ਬਸ ਬੀਪੀ ਦੀ ਦਵਾਈ ਲਾਤੀ ਬਸ। ਬਸ ਬੀਪੀ ਦੀ ਦਵਾਈ ਲਾਤੀ, ਬੀਪੀ ਦੀ ਗੋਲੀ ਖਾਓ ਸਵੇਰੇ ਸ਼ਾਮ।
ਬਸ ਇਹ ਖਾ ਰਹੇ ਹੋ
ਬਸ ਹੁਣ ਇਹ ਮਹੀਨਾ ਹੋ ਗਿਆ, ਇਹ ਖਾ ਰਹੇ ਡੇਢ ਮਹੀਨੇ ਦਾ।
ਤੇਜ਼ ਲੱਗ ਰਿਹਾ।
ਹਾਂ, ਤੇਜ਼ ਲੱਗ ਰਿਹਾ।
ਤੇਜ਼ ਜਿਹਾ ਲੱਗ ਰਿਹਾ, ਚੱਕਰ ਆਉਂਦੇ ਆ ਮਤਲਬ।
ਭਾਈ ਹੁਣ ਨਾ ਜਿਵੇਂ ਮੈਮ ਨੇ ਇੱਕ ਗੱਲ ਕਹੀ ਹੈ ਕਿ ECG ਵੀ ਕਰਾ ਲਈ, ਸਭ ਕੁਝ ਸਹੀ ਹੈ। ਹੁਣ ECG ਸਭ ਤੋਂ ਬੇਸਿਕ ਸ਼ਬਦ ਹੈ। ਤੁਹਾਨੂੰ ਕੋਈ ਦਿੱਕਤ ਆ ਰਹੀ ਆ, ਅਗਲਾ ਕਹਿੰਦਾ ਯਾਰ ECG ਕਰਵਾ ਲਾ। ECG ਦੇ ਵਿੱਚ ਹਾਰਟ ਦਾ ਸਿੰਪਟਮ ਕੋਈ ਨਿਕਲ ਆਉਂਦਾ, ਪਤਾ ਲੱਗ ਜਾਂਦਾ?
ਬਿਲਕੁਲ ਲੱਗਦਾ।
ਕਿਵੇਂ ਮਤਲਬ?
ਸਰ, ਜਦ ਤੁਸੀਂ ਕੋਠੇ ਚੜ੍ਹਨਾ, ਪੌੜੀ, ਪਹਿਲੇ ਪੌੜੀ ਤੇ ਪੈਰ ਰੱਖੋਗੇ ਨਾ, ਉਹ ਵੀ ਇੱਕ ਰਿਐਕਸ਼ਨ ਦਿੰਦੀ ਹੈ।
ਉਹ ਰਿਐਕਸ਼ਨ ਦਿੰਦੀ ਹੈ।
ਹਾਂਜੀ, ਕਿ ਵੀ ਇਹਨੂੰ ਕਿਆ ਦਿੱਕਤ ਆਈ ਹੈ, ਉਹਦੇ ਨਾਲ ਉਹਦਾ ਚੱਲਦਾ ਹੈ, ਕਰੰਟ ਦੱਸਦੀ ਹੈ। ਹੁਣ ਇਹਨਾਂ ਦੇ ਕੇਸ ਦੇ ਵਿੱਚ ਸਮਾਜ ਧਿਆਨ ਨਾਲ ਗੌਰ ਨਾਲ ਸੁਣ ਲਵੇ। ਬੀਬਾ ਜੀ ਤੁਸੀਂ ਉਰੇ ਆ ਜਾਓ। ਤੂੰ ਗੱਲ ਦਾ ਤਾਂ ਸਾਡਾ ਤਾਂ ਸਮਾਜ ਨਾਲ ਸਿੱਧਾ ਜੁੜਾਵ ਹੈ। ਇੱਥੇ ਆ ਜਾਓ ਉਰੇ।
ਆ ਜਾਓ ਤੁਸੀਂ ਇਹਦੀ।
ਨਹੀਂ ਨਹੀਂ, ਤੁਸੀਂ ਇੱਥੇ ਬੈਠੋ, ਤੁਸੀਂ ਇੱਥੇ ਬੈਠੋ, ਉਰੇ ਆਓ। ਗੱਲ ਤਾਂ ਸਮਾਜ ਤੇ ਇੱਕ ਸੱਚ ਜਾਣੀ ਚਾਹੀਦੀ ਵੀ ਸੱਚਾਈ ਹੈ ਕਿਆ। ਮੈਂ ਇਹਨਾਂ ਨੂੰ ਦੇਖ ਕੇ ਜਦ ਪੁੱਛਿਆ, ਮੈਂ ਕਿਹਾ ਤੁਸੀਂ ਖਾਧਾ ਕੀ ਹੈ? ਤੁਹਾਡੀ ਮੇਰੀ ਗੱਲ ਖਾਣੇ ਤੇ ਚੱਲੀ ਸੀਗੀ। ਇਹਨਾਂ ਨੇ ਛੋਲੇ ਖਾਧੇ 2-3 ਦਿਨ ਲਗਾਤਾਰ।
ਲਗਾਤਾਰ?
ਲਗਾਤਾਰ।
2-3 ਦਿਨ ਲਗਾਤਾਰ ਛੋਲੇ ਖਾਧੇ ਸੀ?
ਹਾਂਜੀ, ਹਾਂਜੀ।
ਅਸੀਂ ਇਹਨਾਂ ਤੋਂ ਟਾਈਮ ਵੀ ਪੁੱਛਿਆ ਵੀ ਤੁਹਾਨੂੰ ਕਿਸ ਟਾਈਮ ਅਟੈਕ ਆਇਆ।
ਹਾਂਜੀ।
ਇਹ ਸ਼ਾਮ ਦੇ 7 ਵਜੇ ਦੀ ਗੱਲ ਸੀਗੀ। ਇਹਨਾਂ ਨੇ ਦੁਪਹਿਰੇ ਵੀ ਛੋਲੇ ਖਾਧੇ ਸੀ, ਉਹ ਤੋਂ ਪਹਿਲੇ ਵੀ 3 ਦਿਨ ਛੋਲੇ ਖਾਧੇ।
ਹਾਂਜੀ, ਚੌਲ ਖਾਂਦੇ ਰਹੇ।
ਸਾਡੇ ਤੇ ਤਾਂ ਟਰਸਟ ਕਰਦਾ ਸਮਾਜ ਕਿ ਅਸੀਂ ਨਾਲ ਇਹਨਾਂ ਨੂੰ ਇਹ ਵੀ ਦੱਸਦੇ, ਭਾਈ ਤੈਨੂੰ ਬਿਮਾਰੀ ਏਦਾਂ ਨਹੀਂ ਏਦਾਂ ਕਰਕੇ ਆਈ ਹੋਣੀ।
ਚਾਹ ਜ਼ਿਆਦਾ ਹੋ ਗਈ ਸੀਗੀ।
ਅੱਛਾ, ਚਾਹ ਵੀ ਜ਼ਿਆਦਾ ਹੋ ਗਈ?
ਜ਼ਿਆਦਾ ਹੋ ਗਈ ਸੀਗੀ। ਦੁਪਹਿਰ ਦੇ 1 ਵਜੇ ਵੀ ਚਾਹ, 3 ਵਜੇ ਵੀ ਚਾਹ, 5 ਵਜੇ ਵੀ ਚਾਹ, 6 ਵਜੇ ਵੀ ਚਾਹ, ਚਾਹ ਜ਼ਿਆਦਾ ਹੋ ਗਈ ਸੀਗੀ। ਹਾਂ।
ਉਹਦੇ ਕਰਕੇ ਵੀ ਜਿਵੇਂ
ਸਰ, ਇਹਨੂੰ ਐਸਿਡ ਰਿਫਲੈਕਸ ਕਰ ਗਿਆ ਸੀ। ਹਾਰਟ ਦੀ ਬਿਮਾਰੀ ਦੇ ਵਿੱਚ ਐਸਿਡ ਦਾ ਬਹੁਤ ਵੱਡਾ ਰੋਲ ਹੈ।
ਅੱਛਾ, ਐਸਿਡ, ਜਿਹਦੇ ਫਿਰ ਐਸਿਡ ਬਣਦਾ ਹੋਵੇ, ਮੰਨ ਲਓ ਕਿ ਕਹਿੰਦੇ
ਉਹੀ ਤਾਂ ਫਸਦੇ ਹੈ, ਬਿਮਾਰੀਆਂ ਤਾਂ ਉਹੀ ਹੈ, ਬੇਸਿਕ ਤਾਂ ਉੱਥੋਂ ਹੀ ਚੱਲਦੀ ਹੈ। ਐਸਿਡ ਜਿਹੜਾ ਬਣਦਾ ਤੁਹਾਡੇ ਖਾਣ ਪੀਣ ਨਾਲ ਬਣਦਾ, ਤੁਹਾਡੀ ਸੋਚ ਨਾਲ ਬਣਦਾ। ਮੈਂ ਇਕੱਲਾ ਹੀ ਡਾਕਟਰ ਹਾਂ ਦੁਨੀਆ ਦਾ ਜਿਹੜਾ ਕਹਿੰਦਾ ਕਿ ਹੁਣ ਖਾਣ ਪੀਣ ਨਾਲੋਂ ਨਿਊਰੋਲੋਜੀਕਲ ਐਸਿਡ ਜ਼ਿਆਦਾ, ਬ੍ਰੇਨ ਵਰਕ ਜਿਹੜੇ ਲੋਕ ਜ਼ਿਆਦਾ ਕਰਦੇ ਉਹਨਾਂ ਨੂੰ ਐਸਿਡ ਹੋਰ ਜ਼ਿਆਦਾ ਬਣਨ ਲੱਗ ਗਿਆ। ਸਾਡੇ ਨਾਲ ਵੀ ਪ੍ਰੋਬਲਮ ਆਉਂਦੀ ਹੈ, ਅਸੀਂ ਵੀ ਮਰੀਜ਼ਾਂ ਨੂੰ ਇੱਥੇ ਹੁਣ ਇਹ ਕੈਥ ਲੈਬ ਹੈ, ਥਰਮਾਮੀਟਰ ਮੇਰੇ ਟੇਬਲ ਤੇ ਨਹੀਂ ਹੈ। ਇਹ ਜਿੰਨੀ ਜਨਤਾ ਆਂਦੀ ਹੈ, ਇਹ ਕਨਫਰਮ ਕਰਨ ਆਂਦੀ ਹੈ। ਹੁਣ ਤਾਂ ਸਤਿਗੁਰ ਦੀ ਐਡੀ ਵਡਿਆਈ, ਬਾਬੇ ਨਾਨਕ ਦੀ, ਮਹਾਰਾਜ ਕਿਰਪਾ ਰੱਖੇ। ਜੇ ਉਹ ਬਿਮਾਰੀਆਂ ਤੁਹਾਨੂੰ ਲਾ ਵੀ ਦਿੰਦੇ ਹੈ ਤਾਂ ਇਹ ਵੀ ਇੱਕ ਦੂਜੇ ਨੂੰ ਅੱਗੇ ਤੇ ਅੱਗੇ ਦੱਸਦੇ, ਕਹਿੰਦੇ ਇੱਕ ਵਾਰੀ ਉਹਨੂੰ ਵੀ ਪੁੱਛੋ ਉਹ ਕੀ ਕਹਿੰਦਾ, ਕਿ ਉਹਨੇ ਨਬਜ਼ ਦੇਖ ਕੇ ਦੱਸਣਾ ਉਹ ਕੀ ਕਹਿੰਦਾ।
ਹੁਣ ਇਹ ਸਰਦਾਰ ਜੀ ਤਰਨਤਾਰਨ ਤੋਂ ਆਏ ਬੈਠੇ, ਇਹਨਾਂ ਨੂੰ ਵੀ ਪੁੱਛੋ, ਇਹਨਾਂ ਦੇ ਸਾਹਮਣੇ ਉਹ ਕਿੰਨੇ ਮਰੀਜ਼ ਖਾਲੀ ਮੋੜੇ ਨੇ, ਮੂੰਹ ਤੇ ਬੈਠੇ, ਪੁੱਛੋ ਇਹ ਵੀ।
ਮੋੜੇ ਨੇ ਜੀ ਖਾਲੀ ਫਿਰ? ਐ ਨਹੀਂ ਹੈਗਾ ਕਿ ਡਾਕਟਰ ਸਾਹਿਬ ਮੂਹਰੇ ਬੈਠੇ ਨੇ, ਤੁਸੀਂ ਸਾਰੇ ਹਾਂ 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 ਕਹੀ ਜਾਓ।
6-7 ਜਣੇ ਦਾ ਮੋੜ ਤੇ।
6-7 ਜਣੇ ਮੋੜ ਤੇ।
ਹਾਂ।
ਤਿੰਨ ਤਾਂ ਅਮਰੀਕਾ ਤੋਂ ਆਏ ਸੀਗੇ, ਉਹ ਮੋੜ ਤੇ।
ਅਮਰੀਕਾ, ਅਗਲਾ ਕਹਿੰਦਾ ਬਾਹਰੋਂ ਆਇਆ ਕਿ NRI ਭਰਾ ਆਏ ਆਪਣਾ, ਚੱਲ।
ਬਾਹਰਲਿਆਂ ਨੂੰ ਖਾਸ ਕਰਕੇ ਕਹਿ ਦੇਵਾਂ ਕਿ ਠੀਕ ਹੈ, ਕਮਾਈ ਦੇ ਕਾਰਨ ਬਾਹਰ ਗਏ ਨੇ, ਪਰ ਜਦ ਸਾਡੇ ਵਾਪਸ ਆਉਂਦੇ, ਸਾਡੇ ਮਹਿਮਾਨ ਹੁੰਦੇ ਆ। ਖਾਲੀ ਡਾਕਟਰ ਖਟਾਣੇ ਦਾ ਵਿਸ਼ਵਾਸ ਨਹੀਂ ਖਤਮ ਹੋਊਗਾ, ਮੁਲਕ ਤੋਂ ਵਿਸ਼ਵਾਸ ਚੱਕਿਆ ਜਾਊਗਾ ਵੀ ਸਾਡੇ ਨਾਲ ਗਿਆ ਨਾਲ ਠੱਗੀ ਹੋਈ ਹੈ। ਇਹ ਮੈਂ ਆਪਣੇ ਸਮਾਜ ਨੂੰ, ਉਹਨਾਂ ਨੂੰ ਵੀ ਕਿਹਾ ਵਾ, ਜਿੱਥੇ ਮਰਜ਼ੀ ਦੁਨੀਆ 'ਚ ਪੰਜਾਬੀ ਹੈ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਤੁਹਾਡਾ ਮਾਂ ਪਿਓ ਤੁਹਾਡੇ ਨਾਲ ਲਾਪਰਵਾਹੀ ਕਰਦੇ, ਤੁਹਾਡਾ ਪੁੱਤ ਲਾਪਰਵਾਹੀ ਕਰਦੇ, ਡਾਕਟਰ ਖਟਾਣਾ ਲਾਪਰਵਾਹੀ ਨਹੀਂ ਕਰੂਗਾ ਤੁਹਾਡੇ ਨਾਲ।
ਬਿਲਕੁਲ। ਹੁਣ ਇੱਕ ਜਾਂਦੇ ਜਾਂਦੇ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਪੁੱਛਣਾ ਚਾਹੂੰਗਾ, ਜਿਵੇਂ ਹਿਰਦੇ ਸੇਤੂ ਦੀ ਗੱਲ ਕਰਦਾ, ਤੁਸੀਂ ਦੱਸਿਆ ਕਿ ਜਿਵੇਂ ਮੈਮ ਨੇ ਵੀ ਕਿਹਾ ਕਿ ਚਾਹ ਪੀਤੀ ਆ, ਛੋਲੇ ਖਾਧੇ ਆ, ਉਹਦੇ ਨਾਲ ਤੇਜ਼ਾਬ ਬਣਦਾ ਆ, ਹਨਾ, ਉਹ ਐਸਿਡ ਕਰ ਗਿਆ। ਹੁਣ ਜਿਨ੍ਹਾਂ ਦੇ ਬਣਦਾ ਆ ਆਲਰੇਡੀ
ਉਹਨਾਂ ਵਾਸਤੇ ਸਰ ਮੈਂ ਕਿਹਾ ਵਾ ਵੀ ਮੈਂ 70% ਜਿੱਥੇ ਮਰਜ਼ੀ ਦੁਨੀਆ ਹੈਗੀ, ਚਾਹੇ ਸਾਰੀ ਦੁਨੀਆ ਠੀਕ ਹੋ ਜਾਵੇ, ਜਿਨ੍ਹਾਂ ਨੇ ਮੇਰੀ ਦਵਾਈਆਂ ਨਾਰਮਲ ਦੇ 30 ਰੁਪਏ ਰੋਜ਼ ਦੀ ਗੋਲੀ ਹੈ, 30 ਦੀ ਇਹ ਹੈ, 30 ਰੁਪਏ, 57 ਰੁਪਏ ਤੇ 87 ਰੁਪਏ ਦੇ ਵਿੱਚ ਤਾਂ ਮੈਂ ਸਾਰੇ 70% ਦੁਨੀਆ ਨੂੰ ਬਿਮਾਰੀਆਂ ਤੋਂ ਬਾਹਰ ਕੱਢ ਦੇਣਾ। ਖਾਲੀ ਹਾਰਟ ਤੁਹਾਡਾ ਹੀ, ਹੋਰ ਵੀ ਤੁਹਾਡੇ ਜੋੜ ਦੁਖਦੇ, ਗੋਡੇ ਦੁਖਦੇ, ਫਲਾਣਾ ਧਮਕਾਨਾ, ਤੁਹਾਨੂੰ ਨੀਂਦ ਨਹੀਂ ਆਉਂਦੀ, ਤੁਹਾਨੂੰ ਡਰ ਲੱਗਦਾ, ਫਲਾਣਾ ਧਮਕਾਨਾ, ਪਤਾ ਨਹੀਂ ਕਿਆ ਕਿਆ ਜਾਣੀ। ਇਹ ਯੂਨੀਵਰਸਲ ਦਵਾਈਆਂ ਨੇ, ਇਹਨੂੰ ਤਾਂ ਖਾਇਆ ਹੀ ਕਰੋ। ਹੁਣ ਲੋਕੀ ਖਾਂਦੇ ਨੇ ਬੜੇ ਸੋਹਣੇ, ਲੈ ਲੈ ਕੇ ਆਪਣੇ ਮਿੱਤਰਾਂ ਦੋਸਤਾਂ ਨੂੰ ਦਿੰਦੇ ਨੇ। ਹੁਣ ਇੱਕ ਦੂਜੇ ਨੂੰ ਜਿੱਦਾਂ ਕਿ ਮਿਠਾਈਆਂ ਗਿਫਟ ਕਰਦੇ ਜੀ, ਮੇਰੇ ਦਵਾਈਆਂ ਗਿਫਟ ਕਰਦੇ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਤੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ, ਦੇਖੋ ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਹੋਣਗੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਤੁਸੀਂ ਬੇਝਿਜਕ ਜਿਹੜੀ ਆ ਕਾਲ ਕਰ ਸਕਦੇ ਹੋ। ਇਸ ਵਕਤ ਮੈਂ ਚੰਡੀਗੜ੍ਹ ਸ਼ਹਿਰ ਦੇ ਵਿੱਚ ਆ। ਤੁਸੀਂ ਐਡਰੈਸ ਜਿਹੜਾ ਆ ਉਹ ਕਮੈਂਟ ਬਾਕਸ ਦੇ ਵਿੱਚ ਮੈਂਸ਼ਨ ਕੀਤਾ ਹੋਇਆ, ਤੁਸੀਂ ਖੁਦ ਉਰੇ ਪਹੁੰਚ ਕਰਕੇ ਵੀ ਸਾਰੀ ਗੱਲਬਾਤ ਜਿਹੜੀ ਪੁੱਛ ਕੇ ਫਿਰ ਤੁਸੀਂ ਜੇ ਦਵਾਈ ਲੈਣਾ ਚਾਹੁੰਦੇ ਹੋ ਤਾਂ ਵੀ, ਨਹੀਂ ਤਾਂ ਵੈਸੇ ਤਾਂ ਇਹ ਮਨਾ ਹੀ ਕਰ ਦਿੰਦੇ ਕਿ ਭਾਈ ਦੇਖੋ, ਜਿੱਥੇ ਦਵਾਈ ਦੀ ਲੋੜ ਹੈ ਤਾਂ ਠੀਕ ਹੈ, ਨਹੀਂ ਤਾਂ ਨਹੀਂ, ਲੋੜ ਨਹੀਂ। ਬਹੁਤ ਬਹੁਤ ਸ਼ੁਕਰੀਆ ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।
ਦੋਸਤੋ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਦਾ। ਅਸੀਂ ਆਯੁਰਵੇਦ ਕੇਅਰ ਸੈਂਟਰ, ਸੈਕਟਰ 28A, ਕੋਠੀ ਨੰਬਰ 7, ਚੰਡੀਗੜ੍ਹ ਤੋਂ ਬੋਲਦੇ ਹਾਂ। ਜ਼ਿਆਦਾ ਕਰਕੇ ਆਪਣਾ ਐਡਰੈਸ ਵੀਡੀਓ ਸੁਣ ਲਿਆ ਕਰੋ, ਤੁਹਾਡੇ ਕੰਮ ਆਉਂਦੀ ਹੈਗੀ। ਇਹ ਨਹੀਂ ਕਿ ਵੀ ਅਸੀਂ ਇਸ ਤਰੀਕੇ ਕਰਕੇ ਨਾ, ਇਹ ਤੁਹਾਡੇ ਕੰਮ ਆਉਂਦੀ ਹੈ। ਆਪਣੇ ਆਪ ਨੂੰ ਖੁਦ ਬਚਾਓ। ਧੰਨਵਾਦ ਤੁਹਾਡਾ ਸਾਰਿਆਂ ਦਾ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ।